ਪੰਜਾਬ 'ਚ ਪਿਛਲੇ ਦਿਨਾਂ ਦੌਰਾਨ ਆਏ ਹੜ੍ਹਾਂ ਨੇ ਜਿੱਥੇ ਕਿਸਾਨਾਂ ਦੀਆਂ ਫਸਲਾਂ ਬਰਬਾਦ ਕੀਤੀਆਂ ਸੀ, ਉੱਥੇ ਹੀ ਲੋਕਾਂ ਦੇ ਘਰਾਂ 'ਚ ਵੜੇ ਪਾਣੀ ਨੇ ਉਹਨਾਂ ਦਾ ਸਮਾਨ ਅਤੇ ਖਾਣ ਪੀਣ ਦਾ ਰਾਸ਼ਨ ਵੀ ਖਰਾਬ ਕਰ ਦਿੱਤਾ ਸੀ। ਪਰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਲੋਕਾਂ ਦਾ ਸਾਥ ਦੇਣ ਦੇ ਲਈ ਪੰਜਾਬੀਆਂ ਨੇ ਮਦਦ ਦਾ ਹੱਥ ਵਧਾਇਆ ਤੇ ਇਹ ਮੁਸ਼ਕਲ ਵੀ ਛੋਟੀ ਲੱਗਣ ਲੱਗ ਗਈ। ਜਿਵੇਂ ਜਿਵੇਂ ਪਾਣੀ ਉਤਰਿਆ, ਉਵੇਂ ਉਵੇਂ ਇਹਨਾਂ ਲੋਕਾਂ ਦੀਆਂ ਹੁਣ ਮੁਸ਼ਕਲਾਂ ਵੀ ਵੱਧ ਰਹੀਆਂ ਨੇ। ਜਿੱਥੇ ਖੇਤਾਂ ਦੇ ਵਿੱਚ ਗਾਦ ਪਹੁੰਚੀ ਹੈ, ਉੱਥੇ ਹੀ ਹੁਣ ਪਾਣੀ ਉਤਰਨ ਤੋਂ ਬਾਅਦ ਇਲਾਕਿਆਂ ਦੇ ਵਿੱਚ ਬਿਮਾਰੀਆਂ ਵੀ ਫੈਲ ਰਹੀਆਂ ਨੇ। ਪਰ ਅਜਿਹੇ ਸਮੇਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਮਦਦ ਦਾ ਹੱਥ ਵਧਾਇਆ ਗਿਆ ਤੇ ਜਿੱਥੇ ਇਹਨਾਂ ਕਿਸਾਨਾਂ ਦੇ ਲਈ ਡੀਜ਼ਲ ਦਾ ਪ੍ਰਬੰਧ ਕੀਤਾ ਜਾ ਰਿਹਾ, ਬੀਜ ਅਤੇ ਖਾਦ ਦਾ ਪ੍ਰਬੰਧ ਕੀਤਾ ਜਾ ਰਿਹਾ, ਉੱਥੇ ਹੀ ਹੁਣ ਪਿੰਡਾਂ ਦੇ ਵਿੱਚ ਅਤੇ ਸ਼ਹਿਰਾਂ ਦੇ ਵਿੱਚ ਜਾਂ ਜਿਹੜੇ ਇਲਾਕੇ ਹੜ੍ਹ ਦੀ ਮਾਰ ਹੇਠ ਆਏ ਨੇ, ਉਹਨਾਂ ਦੇ ਵਿੱਚ ਜਾ ਕੇ ਫੋਗਿੰਗ ਵੀ ਕੀਤੀ ਜਾ ਰਹੀ ਆ ਤਾਂ ਕਿ ਮੱਛਰਾਂ ਤੋਂ ਫੈਲਣ ਵਾਲੀਆਂ ਬਿਮਾਰੀਆਂ ਨੂੰ ਵੀ ਰੋਕਿਆ ਜਾ ਸਕੇ। ਤਾਂ ਇਹ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਰਾਜਪੁਰਾ ਤੋਂ ਸਾਹਮਣੇ ਆਈਆਂ। ਦੱਸ ਦਈਏ ਕਿ ਰਾਜਪੁਰਾ ਦੇ ਕਸਬਾ ਘਨੌਰ ਦੇ ਪਿੰਡ ਜੰਡ ਮੰਗੌਲੀ ਦੀਆਂ ਇਹ ਤਸਵੀਰਾਂ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਫੋਗਿੰਗ ਮਸ਼ੀਨਾਂ ਦੇ ਨਾਲ ਪਿੰਡ ਦੇ ਵਿੱਚ ਫੋਗਿੰਗ ਕੀਤੀ ਗਈ ਹੈ। ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਖਾਸ ਤੌਰ ਤੇ ਮੌਜੂਦ ਰਹੇ। ਉਹਨਾਂ ਦੇ ਵੱਲੋਂ ਤੇ ਉਹਨਾਂ ਦੀ ਟੀਮ ਦੇ ਵੱਲੋਂ ਵੱਖੋ ਵੱਖ ਥਾਵਾਂ ਤੇ ਜਾ ਕੇ ਫੋਗਿੰਗ ਕੀਤੀ ਗਈ। ਉੱਥੇ ਸਰਬਜੀਤ ਸਿੰਘ ਝਿੰਜਰ ਦੇ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਦੇਖੋ, ਪੂਰੇ ਪੰਜਾਬ ਦੇ ਵਿੱਚ ਅੱਜ ਪੰਦਰਾਂ ਤੋਂ ਵੱਧ ਹਲਕੇ ਜਿੱਥੇ ਜਿੱਥੇ ਹੜ੍ਹਾਂ ਦੀ ਭਰਮਾਰ ਜ਼ਿਆਦਾ ਹੋਈ ਹੈ, ਜਿੱਥੇ ਹੜ੍ਹ ਪ੍ਰਭਾਵਿਤ ਏਰੀਏ ਜ਼ਿਆਦਾ ਨੇ, ਉੱਥੇ ਪਹਿਲਾਂ ਜਿੱਥੇ ਡੀਜ਼ਲ ਦੀ ਸੇਵਾ, ਉੱਥੇ ਕੈਸ਼ ਦੀ ਸੇਵਾ, ਬਾਅਦ ਚੋਂ ਪਸ਼ੂਆਂ ਦੇ ਚਾਰੇ ਦੀ ਸੇਵਾ ਉਹਦੇ ਵੱਖ-ਵੱਖ ਏਰੀਆ ਦੇ ਵਿੱਚ ਜਾ ਰਹੀ ਹੈ। ਅੱਜ ਅਸੀਂ ਖੜ੍ਹੇ ਹਾਂ ਪਟਿਆਲੇ ਜ਼ਿਲ੍ਹੇ ਦਾ ਹਲਕਾ ਘਨੌਰ, ਉਹਦਾ ਪਿੰਡ ਜੰਡ ਮੰਗੌਲੀ, ਜਿੱਥੇ ਅਸੀਂ ਖੜ੍ਹੇ ਹਾਂ ਇਸ ਸਮੇਂ ਵੀ ਇੱਥੇ ਘੱਟੋ ਘੱਟ ਚਾਰ ਚਾਰ ਫੁੱਟ ਪਾਣੀ ਸੀ, ਮਤਲਬ ਇਸ ਤੋਂ ਅੱਗੇ ਜੇ ਜਾਂਦੇ ਹਾਂ ਤਾਂ ਪੰਜ ਛੇ ਫੁੱਟ ਤੱਕ ਪਾਣੀ ਸੀ। ਇੱਥੇ ਬਹੁਤ ਘਰ ਨੇ ਜਿਹੜੇ ਮਤਲਬ ਪਾਣੀ ਨੇ ਤਰੇੜਾਂ ਆ ਗਈਆਂ, ਕਈ ਘਰ ਡਿੱਗੇ ਵੀ ਨੇ, ਨੁਕਸਾਨ ਬਹੁਤ ਜ਼ਿਆਦਾ ਹੋਇਆ ਇਸ ਪਿੰਡ ਦੇ ਵਿੱਚ, ਜੰਡ ਮੰਗੌਲੀ ਪਿੰਡ ਦੇ ਵਿੱਚ, ਜਿੱਥੇ ਉਹ ਪਾਣੀ ਦੇ ਨਾਲ ਘਰਾਂ ਦਾ ਨੁਕਸਾਨ ਹੋਇਆ, ਡੰਗਰ ਮਾਲ ਮੱਛੀ ਦਾ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਗਈਆਂ। ਉਹ ਤੋਂ ਬਾਅਦ ਉਹ ਪਾਣੀ ਜਿਹੜਾ ਪਿੱਛੇ ਛੱਡ ਕੇ ਗਿਆ, ਉਹ ਛੱਡ ਕੇ ਗਿਆ ਮੱਛਰਾਂ ਦਾ ਹੜ੍ਹ, ਜ਼ਹਿਰੀਲਾ ਮੱਛਰ, ਹੋਰ ਜੀਵ ਜੰਤੂ ਪੈਦਾ ਹੋ ਗਏ। ਹੁਣ ਪੂਰੇ ਪੰਜਾਬ ਦੇ ਵਿੱਚ ਪੰਜ ਸੌ ਤੋਂ ਵੱਧ ਫੋਗਿੰਗ ਮਸ਼ੀਨਾਂ ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਭੇਜੀਆਂ ਗਈਆਂ ਨੇ। ਘਨੌਰ ਹਲਕੇ ਲਈ ਵੀ ਜਿਹੜੀਆਂ ਦੋ ਤਿੰਨ ਮਸ਼ੀਨਾਂ ਭੇਜੀਆਂ ਗਈਆਂ ਨੇ, ਜਿਹਦੇ ਰਾਹੀਂ ਯੂਥ ਅਕਾਲੀ ਦਲ ਦੀ ਟੀਮ ਪਿੰਡ-ਪਿੰਡ ਜਾ ਕੇ ਜਿੱਥੇ-ਜਿੱਥੇ ਹੜ੍ਹ ਪ੍ਰਭਾਵਿਤ ਇਹ ਪਿੰਡ ਨੇ, ਉਹਨਾਂ 'ਚ ਜਾ ਕੇ ਇਹ ਜਿਹੜਾ ਫੋਗਿੰਗ ਮਸ਼ੀਨ ਰਾਹੀਂ ਦਵਾ ਪਾ ਕੇ ਸਪਰੇਅ ਕੀਤਾ ਜਾਊਗਾ ਤਾਂ ਕਿ ਪਰਿਵਾਰਾਂ ਨੂੰ, ਬੱਚਿਆਂ ਨੂੰ ਇਹ ਮੱਛਰਾਂ ਤੋਂ ਹੋ ਰਹੀਆਂ ਭਿਆਨਕ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਅੱਜ ਦੇ ਦਿਨ ਜੇ ਮੈਂ ਗੱਲ ਕਰਾਂ, ਅੱਜ ਵੀ ਪੰਦਰਾਂ ਤੋਂ ਵੱਧ ਹਲਕਿਆਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਵੱਖੋ ਵੱਖਰੀਆਂ ਯੂਥ ਅਕਾਲੀ ਦਲ ਦੀਆਂ ਟੀਮਾਂ ਲਾਈਆਂ ਹੋਈਆਂ ਨੇ, ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਫਿਰੋਜ਼ਪੁਰ, ਫਾਜ਼ਿਲਕਾ, ਪਟਿਆਲਾ, ਨਕੋਦਰ, ਜਲੰਧਰ ਦੇ ਜਿਹੜੇ ਤਿੰਨ ਚਾਰ ਹਲਕੇ ਨੇ, ਸਾਰੇ ਵੱਖੋ ਵੱਖ ਏਰੀਆ ਯੂਥ ਅਕਾਲੀ ਦੀਆਂ ਟੀਮਾਂ ਅੱਜ ਪਿੰਡ-ਪਿੰਡ ਜਾ ਕੇ ਜਿਹੜੀ ਆ ਉਹ ਇਹ ਫੋਗਿੰਗ ਮਸ਼ੀਨ ਰਾਹੀਂ ਦਵਾਈ ਦਾ ਸਪਰੇਅ ਕਰ ਰਹੀਆਂ ਨੇ, ਤਾਂ ਕਿ ਆਪਾਂ ਆਪਣੇ ਪਰਿਵਾਰਾਂ ਨੂੰ, ਬੱਚਿਆਂ ਨੂੰ ਜਿਹੜਾ ਬਿਮਾਰੀਆਂ ਤੋਂ ਬਚਾ ਸਕੀਏ। ਦੇਖੋ, ਪਹਿਲੇ ਦਿਨ ਤੋਂ ਜੁਟੇ ਹੋਏ ਨੇ। ਹੁਣ ਯੂਥ ਅਕਾਲੀ ਦਲ ਨੂੰ ਉਹਨੇ ਸਪੈਸ਼ਲ ਤੌਰ ਤੇ ਡਿਊਟੀ ਲਾਈ ਆ ਕਿ ਪਿੰਡ-ਪਿੰਡ ਜਾਓ, ਜਾ ਕੇ ਫੋਗਿੰਗ ਮਸ਼ੀਨਾਂ ਰਾਹੀਂ ਸਪਰੇਅ ਕਰਕੇ ਆਓ, ਤਾਂ ਕਿ ਬਿਮਾਰੀਆਂ ਤੋਂ ਬਚਾਇਆ ਜਾ ਸਕੇ। ਇਹ ਤੋਂ ਬਾਅਦ ਨਾਲ ਦੀ ਨਾਲ ਕਿਸਾਨਾਂ ਨੂੰ ਜਿਹੜੀ ਕਣਕ ਬੀਜ ਉਹ ਤਿਆਰ ਪਾਰਟੀ ਵੱਲੋਂ ਇਕੱਠਾ ਕੀਤਾ ਜਾ ਰਿਹਾ, ਉਹਦੇ ਨਾਲ ਹੀ ਗਰੀਬ ਪਰਿਵਾਰਾਂ ਨੂੰ ਕਣਕ ਦੇਣ ਵਾਸਤੇ ਕਣਕ ਇਕੱਠੀ ਕੀਤੀ ਜਾ ਰਹੀ ਆ। ਸੋ ਜਿਹੜੀ ਸੇਵਾ ਜਾਂ ਜਿੱਥੇ ਜਿੱਥੇ ਬੰਨ੍ਹ ਟੁੱਟੇ ਨੇ, ਜਿੱਥੇ ਜਿੱਥੇ ਕੋਈ ਜ਼ਮੀਨਾਂ ਖਰਾਬ ਹੋਈਆਂ ਨੇ, ਇਸ ਹਲਕੇ 'ਚ ਵੀ ਕਈ ਜਗ੍ਹਾ ਬੰਨ੍ਹ ਟੁੱਟਿਆ, ਜ਼ਮੀਨਾਂ ਖਰਾਬ ਹੋਈਆਂ ਨੇ, ਉਹਨਾਂ ਨੂੰ ਵੀ ਪੂਰਨ ਦੇ ਵਿੱਚ ਜਿਹੜੀ ਡੀਜ਼ਲ ਦੀ ਸੇਵਾ ਜਿਹੜੀ ਉਹ ਅਕਾਲੀ ਦਲ ਮਤਲਬ ਆਪਣੀ ਪੂਰੀ ਵੱਧ ਤੋਂ ਵੱਧ ਜਿਹੜੀ ਸੇਵਾ ਉਹ ਨਿਭਾਊਗਾ।
ਅਸੀਂ ਕੀ ਕਹਿਣਾ ਚਾਹੁੰਦੇ ਹਾਂ ਹਲਕੇ ਘਨੌਰ ਦੇ ਜਿਹੜੇ ਵਸਨੀਕ ਹੈਗੇ ਆ?
ਦੇਖੋ, ਮੇਰਾ ਤਾਂ ਇਹੀ ਕਹਿਣਾ ਕਿ ਤਕੜੇ ਹੋ ਕੇ ਆਪਾਂ ਇੱਕ ਦੂਜੇ ਦੀ ਬਾਂਹ ਫੜੀਏ, ਇਹਨਾਂ ਪਿੰਡਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਨੁਕਸਾਨ ਹੋਇਆ ਇਹਨਾਂ ਦੀ ਬਾਂਹ ਫੜੀਏ, ਕਿਉਂਕਿ ਅੱਜ ਇਸ ਇਹ ਸੇਵਾ ਦਾ ਮਨੋਰਥ ਕੋਈ ਰਾਜਨੀਤੀ ਨਹੀਂ, ਕੋਈ ਵੋਟਾਂ ਨਹੀਂ, ਕੋਈ ਲੀਡਰੀ ਨਹੀਂ, ਕੋਈ ਸਿਰਫ ਰਾਜ ਨਹੀਂ, ਸੇਵਾ ਦਾ ਨਾਅਰਾ। ਸ਼੍ਰੋਮਣੀ ਅਕਾਲੀ ਦਲ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ, ਕੋਈ ਜਿਹੜੀ ਕਿ ਸੱਤਾ ਲਈ ਨਹੀਂ ਬਣੀ, ਕੇਵਲ ਉਹ ਸੇਵਾ ਲਈ ਬਣੀ ਆ। ਉਹ ਫਰਜ਼ ਆਪਣਾ ਨਿਭਾਉਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਆਗੂ ਸਾਹਿਬਾਨ ਆਪਣੀ ਸੇਵਾ ਨਿਭਾ ਰਹੇ ਨੇ।
ਅਗਲੀਆਂ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹਲਕਾ ਅਜਨਾਲਾ ਤੋਂ, ਜਿੱਥੇ ਜੋਤ ਸਿੰਘ ਸਮਰਾ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਨੌਜਵਾਨਾਂ ਦੇ ਵੱਲੋਂ ਇਹ ਫੌਗਿੰਗ ਕੀਤੀ ਗਈ ਆ। ਇੱਥੇ ਵੀ ਪਾਣੀ ਦੀ ਕਾਫੀ ਜ਼ਿਆਦਾ ਮਾਰ ਪਈ ਸੀ, ਪਰ ਇੱਥੇ ਵੀ ਇਹਨਾਂ ਵਰਕਰਾਂ ਦੇ ਵੱਲੋਂ ਲਗਾਤਾਰ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾ ਰਿਹਾ। ਉੱਥੇ ਹੀ ਜਦੋਂ ਆਗੂਆਂ ਨਾਲ ਗੱਲਬਾਤ ਕੀਤੀ, ਉਹਨਾਂ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਵਧੀਆ ਉਪਰਾਲਾ ਹੈ ਜੀ, ਸਮੇਂ ਦੀ ਜਿਹੜੀ ਮੰਗ ਹੈ, ਕਿਉਂਕਿ ਕਾਫੀ ਹੱਦ ਤੱਕ ਜਿਹੜਾ ਵਾ ਉਹ ਮੱਛਰ ਤੇ ਇੰਨਾ ਜ਼ਿਆਦਾ ਹੋਇਆ ਪਿਆ ਸ਼ਹਿਰ ਦੇ ਵਿੱਚ, ਔਰ ਇਹਦੀ ਡਿਮਾਂਡ ਅਸੀਂ ਕਾਫੀ ਦੇਰ ਤੋਂ ਕਰ ਰਹੇ ਸੀ। ਅਹ ਜਿਹੜਾ ਲੋਕਲ ਜਿਹੜੀ ਸਾਡੀ ਕਮੇਟੀ, ਅਸੀਂ ਉਹਨੂੰ ਵੀ ਕਈ ਵਾਰੀ ਬੇਨਤੀ ਕੀਤੀ ਸੀ ਕਿ ਸ਼ਹਿਰ ਦੇ ਵਿੱਚ ਵੀ ਇੱਕ ਵਾਰੀ ਫੋਗਿੰਗ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਮੱਛਰ ਬਹੁਤ ਜ਼ਿਆਦਾ ਹੈ। ਸ਼ਾਮ ਨੂੰ ਸਟਰੀਟ ਲਾਈਟਾਂ ਭਰੀਆਂ ਹੁੰਦੀਆਂ, ਘਰਾਂ ਦੇ ਵਿੱਚ ਅੰਦਰ ਤੱਕ ਜਿਹੜਾ ਵਾ ਉਹ ਮੱਛਰ ਜਾ ਰਿਹਾ ਵਾ। ਤੇ ਬੜਾ ਵਧੀਆ ਸ਼੍ਰੋਮਣੀ ਅਕਾਲੀ ਦਲ ਦਾ ਉਪਰਾਲਾ ਹੈ, ਕਿਉਂਕਿ ਚੰਗੇ ਲੈਵਲ ਦੇ ਉੱਤੇ ਕਰਵਾ ਰਹੇ ਨੇ ਫੋਗਿੰਗ ਮਸ਼ੀਨਾਂ ਕਾਫੀ ਕੁਆਂਟੀਟੀ 'ਚ ਭੇਜ ਕੇ, ਤਾਂ ਕਿ ਮਤਲਬ ਕਿ ਜਿਹੜਾ ਮੱਛਰ ਆ ਉਹ ਘਰਾਂ ਦੇ ਵਿੱਚ ਜਾ ਕੇ ਕੋਈ ਵੀ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਡੇਂਗੂ ਦੀ ਜਾਂ ਹੋਰ ਅ, ਅਣਸੁਖਾਵੀਂ ਜਿਹੜੀ ਆ ਬਿਮਾਰੀ ਜਿਹੜੀ ਉਹ ਨਾ ਆ ਸਕੇ, ਔਰ ਬੜਾ ਵਧੀਆ ਉਪਰਾਲਾ ਕਰਾ ਰਹੇ।
ਅਕਾਲੀ ਦਲ ਦੇ ਵੱਲੋਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਐਲਾਨ ਦੇ ਮੁਤਾਬਕ, ਕਿਉਂਕਿ ਇਹ ਜਿਹੜੀ ਕੁਦਰਤੀ ਆਫਤ ਆਈ ਹੈ ਹੜ੍ਹਾਂ ਦੀ, ਜਿੱਥੇ ਇਹਨੇ ਪੰਜਾਬ ਦੇ ਕਾਫੀ ਸਾਰੇ ਹਿੱਸਿਆਂ ਨੂੰ ਆਪਣੀ ਲਪੇਟ ਵਿੱਚ ਲਿਆ, ਉੱਥੇ ਅਜਨਾਲਾ ਹਲਕੇ ਦੇ ਵੀ ਤਕਰੀਬਨ ਇੱਕ ਸੌ ਦਸ ਪਿੰਡ ਜਿਹੜੇ ਨੇ ਔਰ ਸਾਡੇ ਸ਼ਹਿਰ ਦੀਆਂ ਦੋ ਤਿੰਨ ਵਾਰਡਾਂ ਜਿਹੜੀਆਂ ਨੇ, ਉਹ ਇਸ ਹੜ੍ਹ ਦੇ ਨਾਲ ਬੜੀਆਂ ਪ੍ਰਭਾਵਿਤ ਹੋਈਆਂ ਨੇ। ਉਹਨਾਂ ਨੇ ਕਾਫੀ ਸਾਰਾ ਨੁਕਸਾਨ ਕੀਤਾ ਔਰ ਹੁਣ ਜਿਹੜਾ ਪਾਣੀ ਆ ਉਹ ਤਾਂ ਤਕਰੀਬਨ ਉਤਰ ਗਿਆ, ਪਰ ਉਹ ਪਾਣੀ ਉਤਰਨ ਤੋਂ ਬਾਅਦ ਜਿਹੜਾ ਹੁਣ ਮਾਹੌਲ ਦੇ ਵਿੱਚ, ਜਿਹੜਾ ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਉਹਦੇ ਕਾਰਨ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਣ ਦਾ ਖਦਸ਼ਾ ਜਿਹੜਾ ਬਣਿਆ ਹੋਇਆ। ਔਰ ਉਸੇ ਤਹਿਤ ਹੀ ਪ੍ਰਧਾਨ ਸਾਹਿਬ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜਿੱਥੇ ਉਹਨਾਂ ਨੇ ਪਸ਼ੂਆਂ ਦੇ ਚਾਰੇ ਵਾਸਤੇ ਪ੍ਰਬੰਧ ਕੀਤਾ, ਲੋਕਾਂ ਦੇ ਘਰਾਂ 'ਚ ਖਾਣ ਵਾਸਤੇ ਵਸਤਾਂ ਭੇਜਣ ਦਾ ਪ੍ਰਬੰਧ ਕੀਤਾ, ਉੱਥੇ ਨਾਲ ਦੀ ਨਾਲ ਹੀ ਇਹ ਵੀ ਐਲਾਨ ਕੀਤਾ ਸੀਗਾ ਕਿ ਅਸੀਂ ਪੰਜ ਸੌ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ ਉਹਨਾਂ ਦਾ ਵੀ ਪ੍ਰਬੰਧ ਕੀਤਾ ਔਰ ਉਹਨਾਂ ਪੰਜ ਸੌ ਫੋਗਿੰਗ ਮਸ਼ੀਨਾਂ ਜਿਹੜੀਆਂ ਸਾਰੇ ਪੰਜਾਬ ਵਾਸਤੇ ਭੇਜੀਆਂ ਨੇ, ਉਹਦੇ ਵਿੱਚੋਂ ਸਾਨੂੰ ਵੀ ਸੱਤ ਛੇ ਸੱਤ ਮਸ਼ੀਨਾਂ ਜਿਹੜੀਆਂ ਨੇ ਸਾਡੇ ਕੋਲੇ ਵੀ ਆਈਆਂ। ਔਰ ਅਸੀਂ ਸਰਦਾਰ ਜੋਧ ਸਿੰਘ ਸਮਰਾ ਦੀ ਅਗਵਾਈ ਦੇ ਵਿੱਚ ਇੱਥੇ ਅਜਨਾਲੇ ਦੀ ਸਾਡੀ ਯੂਥ ਅਕਾਲੀ ਦਲ ਦੀ ਟੀਮ ਜਿਹੜੀ ਆ, ਸਾਡੇ ਸ਼ਹਿਰੀ ਪ੍ਰਧਾਨ ਸਰਦਾਰ ਅਮੋਲਕ ਸਿੰਘ ਚਾਵਲਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਅੱਜ ਇਸ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਜਿਹੜੀਆਂ ਸਾਡੀਆਂ ਵਾਰਡਾਂ ਹੜ੍ਹ ਪ੍ਰਭਾਵਿਤ ਨੇ, ਉਹਨਾਂ ਏਰੀਆ ਦੇ ਵਿੱਚ ਜਿਹੜੀ ਆ ਫੋਗਿੰਗ ਸ਼ੁਰੂ ਕਰਾਈ ਗਈ ਆ। ਔਰ ਜਿੱਥੇ ਜਿੱਥੇ ਵੀ ਇਹਦੀ ਜ਼ਰੂਰਤ ਪੈ ਗਈ, ਅਸੀਂ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਪਹਿਲੇ ਨੰਬਰ ਦੇ ਉੱਤੇ ਤਾਂ ਡਿਊਟੀ ਸਰਕਾਰਾਂ ਦੀ ਬਣਦੀ ਆ, ਜਿੱਥੇ ਅਸੀਂ ਇਹ ਸਮਝਦੇ ਹਾਂ ਕਿ ਸਰਕਾਰਾਂ ਵਾਸਤੇ ਕੰਮ ਕਰਨੇ ਬਹੁਤ ਵੱਡੇ ਇਹ ਟਾਰਗੇਟ ਨੇ, ਇਹਨਾਂ ਨੂੰ ਅਚੀਵ ਕਰਨਾ ਸਰਕਾਰਾਂ ਵਾਸਤੇ ਜਿੱਥੇ ਕੁਝ ਔਖਾ ਹੈ, ਉੱਥੇ ਨਾਲ ਦੀ ਨਾਲ ਹੀ ਜਦੋਂ ਸਰਕਾਰੀ ਕਰਮਚਾਰੀ ਕੰਮ ਕਰਦੇ ਨੇ ਜਾਂ ਸਰਕਾਰ ਲੈਵਲ ਤੇ ਜਦੋਂ ਕੰਮ ਕਰਦੇ, ਉਹਨਾਂ ਦੀਆਂ ਕਈ ਮੁਸ਼ਕਲਾਂ ਵੀ ਹੁੰਦੀਆਂ ਨੇ, ਕਈ ਪਰੇਸ਼ਾਨੀਆਂ ਵੀ ਹੁੰਦੀਆਂ ਨੇ, ਕਈ ਉਹਨਾਂ ਦੀਆਂ ਬੰਦਸ਼ਾਂ ਵੀ ਹੁੰਦੀਆਂ, ਪਰ ਸੇਵਾਦਾਰਾਂ ਵਾਸਤੇ ਕੋਈ ਬੰਦਸ਼ ਨਹੀਂ ਹੋਣੀ। ਇਸ ਕਰਕੇ ਅਸੀਂ ਇਸ ਵੇਲੇ ਰਾਜਨੀਤਿਕ ਲਾਭ ਤੋਂ ਉੱਪਰ ਉੱਠ ਕੇ ਸਮਾਜ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਦਿੱਤੇ ਆਦੇਸ਼ ਦੇ ਮੁਤਾਬਕ ਅੱਜ ਇਹ ਫੋਗਿੰਗ ਜਿਹੜੀ ਆ ਉਹਨੂੰ ਸ਼ੁਰੂ ਕਰਵਾਈ ਆ ਔਰ ਬਾਕੀ ਸਾਰੇ ਏਰੀਏ ਦੇ ਵਿੱਚ ਵੀ ਇਹ ਚੱਲਦੀ ਰਹੇ।
ਹਾਂ, ਤੇ ਤੁਹਾਡੀ ਡੈਜੀਗੇਸ਼ਨ ਕੀ ਹੈਗੀ, ਬੋਲੋ ਜਰਾ।
ਸਰ, ਮੇਰਾ ਨਾਮ ਮੌਲਕ ਸਿੰਘ, ਮੈਂ ਯੂਥ ਅਕਾਲੀ ਦਲ ਪ੍ਰਧਾਨ ਅਜਨਾਲਾ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਅਜਨਾਲੇ ਛੇ ਸੱਤ ਮਸ਼ੀਨਾਂ ਭੇਜੀਆਂ ਗਈਆਂ। ਮੇਨ ਮਕਸਦ ਇਹਦਾ ਹੜ੍ਹਾਂ 'ਚ ਆਏ ਜਿਹੜਾ ਮੱਛਰ, ਬਿਮਾਰੀਆਂ ਫੈਲੀਆਂ ਵਾ, ਉਹਨਾਂ ਵਾਸਤੇ ਫੋਗਿੰਗ ਮਸ਼ੀਨਾਂ ਸਪਰੇਅ ਕਰਨ ਵਾਸਤੇ।
ਕਿੰਨਾ ਕੁ ਫਾਇਦਾ ਹੋਊਗਾ ਲੋਕਾਂ ਨੂੰ ਇਹਦਾ?
ਬਹੁਤ ਫਾਇਦਾ ਹੋਊਗਾ ਸਰ ਇਹਦਾ। ਬਹੁਤ ਜ਼ਿਆਦਾ ਮੱਛਰ ਬਾਜ਼ਾਰ 'ਚ, ਜਦੋਂ ਰਾਤੀ ਲਾਈਟਾਂ ਚੱਲਦੀਆਂ ਬਾਜ਼ਾਰੋਂ ਲੰਘਿਆ ਨਹੀਂ ਜਾਂਦਾ। ਪਰਸੋਂ ਵੀ ਕੀਤੀ ਸੀ ਸਪਰੇਅ, ਉਹਦੇ ਨਾਲ ਵੀ ਬਹੁਤ ਫਰਕ ਪਿਆ। ਅੱਜ ਫੇਰ ਛੇ ਸੱਤ ਮਸ਼ੀਨਾਂ ਆਈਆਂ ਵਾ, ਹੋਰ ਫਰਕ ਪਊਗਾ ਪਹਿਲਾਂ ਨਾਲੋਂ।
ਭਾਈ, ਤੁਹਾਡਾ ਨਾਂ ਕੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ, ਪਿੰਡ ਮੁਕਾਮ।
ਹਾਂ, ਕੀ ਕਹਿਣਾ ਚਾਹੁੰਦੇ ਜੀ?
ਮੈਂ ਨਾਲ ਜਿਵੇਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਤਾਈ ਤਰੀਕ ਨੂੰ ਚਾਰਾ ਵੰਡ ਕੇ ਗਏ, ਨਾਲ ਫੋਗਿੰਗ ਮਸ਼ੀਨਾਂ ਦੇ ਕੇ ਗਏ ਅਜਨਾਲੇ ਹਲਕੇ ਵਾਸਤੇ, ਜੋ ਕਿ ਅੱਜ ਕੱਲ੍ਹ ਜਿੱਥੇ ਪਾਣੀ ਆਇਆ ਤੇ ਮਲੇਰੀਏ ਦੀ ਸ਼ਿਕਾਇਤ ਜ਼ਿਆਦਾ ਆਉਣ ਲੱਗ ਪਈ ਹੈ। ਇਹ ਕਰਕੇ ਅਜਨਾਲੇ ਸ਼ਹਿਰ ਵਿੱਚ ਸਾਰੇ 'ਚ ਫੋਗਿੰਗ ਕੀਤੀ ਜਾ ਰਹੀ ਹੈ ਸਰਦਾਰ ਜੋਧ ਸਿੰਘ ਸਮਰਾ ਜੀ ਦੇ ਹੁਕਮਾਂ ਅਨੁਸਾਰ। ਜੋ ਵੀ ਤੇਲ ਦਾ ਖਰਚਾ ਤੇ ਦਵਾਈ ਦਾ ਖਰਚਾ ਸਮਰਾ ਸਾਹਿਬ ਜੀ ਖੁਦ ਕਰ ਰਹੇ ਨੇ। ਇਸ ਨਾਲ ਸ਼ਹਿਰ ਦੇ ਲੋਕਾਂ ਨੂੰ ਬਹੁਤ ਹੀ ਰਾਹਤ ਮਿਲਦੀ ਹੈ।
ਕੀ ਫਾਇਦਾ ਹੋਏਗਾ ਜੀ ਲੋਕਾਂ ਨੂੰ, ਕੀ ਫਾਇਦਾ ਹੋਏਗਾ?
ਲੋਕਾਂ ਨੂੰ ਇਹ ਬਿਮਾਰੀ ਤੋਂ ਰਾਹਤ ਮਿਲੇਗੀ, ਜਿਵੇਂ ਕਿ ਬਿਮਾ- ਮੱਛਰ ਦੇ ਕਾਰਨ ਜ਼ਿਆਦਾਤਰ ਬਿਮਾਰੀ ਫੈਲਦੀ ਹੈ।
ਰਾਤ ਨੂੰ ਜਿਵੇਂ ਬਹੁਤ ਮੱਛਰ, ਅੱਜ ਕੱਲ੍ਹ ਲਾਈਟਾਂ ਦੇ ਸਾਹਮਣੇ ਥੱਲੇ ਬਹੁਤ ਮੱਛਰ ਫੈਲਦਾ, ਤੇ ਦਿਨ ਨੂੰ ਵੇਖੀਏ ਤੇ ਸਾਰਾ ਮੱਛਰ ਜਿਹੜਾ ਥੱਲੇ ਮਰ ਕੇ ਡਿੱਗਾ ਹੁੰਦਾ। ਅਸੀਂ ਪਰਸੋਂ ਵੀ ਇੱਥੇ ਫੋਗਿੰਗ ਮਸ਼ੀਨਾਂ ਦਾ ਸਪਰੇਅ ਕਰਕੇ ਗਏ ਸੀ, ਜਿਵੇਂ ਰਾਮਲੀਲਾ ਗਰਾਊਂਡ ਦੇ ਵਿੱਚ ਕਰਕੇ ਗਏ, ਸੱਕੀ ਵਾਲੀ ਗਰਾਊਂਡ 'ਚ ਕਰਕੇ ਗਏ।
ਕਿੰਨੇ ਚ ਪੈਂਦੀ ਹੈ ਕਿ ਫੋਗਿੰਗ ਮਸ਼ੀਨ ਕਿੰਨੇ ਚ ਪੈਂਦੀ ਹੈ?
ਇਹ ਪੰਜੀ ਹਜ਼ਾਰ ਰੁਪਏ ਪ੍ਰਾਈਜ਼ ਹੈਗਾ।
ਅੱਛਾ, ਤੇ ਕਿੰਨੇ ਚ ਦਵਾਈ ਪੈਂਦੀ ਹੈ ਇਹਦੇ ਚ?
ਹਾਂਜੀ। ਇਹ 'ਚ ਅਠਾਈ ਸੌ ਰੁਪਏ ਲੀਟਰ ਵਾਲੀ ਦਵਾਈ ਪੈਂਦੀ ਹੈ ਜੀ।
ਤੇ ਇੱਕ ਲੀਟਰ ਨਾਲ ਕਿੰਨਾ ਸਪਰੇਅ ਹੋ ਜਾਂਦੀ ਹੈ?
ਇੱਕ ਲੀਟਰ ਨੂੰ ਇਹ ਇੱਕ ਟੈਂਕੀ ਦੇ ਵਿੱਚ ਵੀਹ ਐਮ ਐਲ ਦਵਾਈ ਪੈਂਦੀ ਹੈ ਜੀ।
ਅੱਛਾ, ਤੇ ਡੀਜ਼ਲ ਡੂਜ਼ਲ ਵੀ ਲੱਗਦਾ ਵੀ ਨਾਲ?
ਹਾਂਜੀ। ਹਾਂਜੀ, ਨਾਲ ਡੀਜ਼ਲ ਚੱਲਦਾ ਜੀ।
ਕਿੰਨਾ ਖਰਚਾ ਆ ਜਾਂਦਾ ਫਿਰ?
ਰੋਜ਼ ਦਾ ਪੰਜ ਸੱਤ ਹਜ਼ਾਰ ਦਾ ਖਰਚਾ ਹੈਗਾ ਜੀ।
ਹੁਣ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹਲਕਾ ਰਾਜਾ ਸੰਸੀ ਤੋਂ। ਦੱਸ ਦਈਏ ਕਿ ਸਾਬਕਾ ਵਿਧਾਇਕ ਵੀਰ ਸਿੰਘ ਲੋਪੋਕੇ ਦੇ ਪੁੱਤਰ ਰਣਵੀਰ ਸਿੰਘ ਲੋਪੋਕੇ ਫੋਗਿੰਗ ਮਸ਼ੀਨਾਂ ਲੈ ਕੇ ਪਿੰਡਾਂ ਦੇ ਵਿੱਚ ਪਹੁੰਚੇ ਤੇ ਉਹਨਾਂ ਨੇ ਘਰ ਘਰ ਜਾ ਕੇ ਹਰ ਇੱਕ ਇਲਾਕੇ ਦੇ ਵਿੱਚ ਪਹੁੰਚ ਕੇ ਫੋਗਿੰਗ ਕੀਤੀ। ਉਹਨਾਂ ਕਿਹਾ ਕਿ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਹੜ੍ਹ ਪੀੜਤਾਂ ਦੇ ਲਈ ਜੋ ਲਗਾਤਾਰ ਰਾਹਤ ਸਮੱਗਰੀ ਭੇਜੀ ਜਾ ਰਹੀ ਸੀ ਤੇ ਇਸੇ ਵਿਚਕਾਰ ਹੁਣ ਉਹਨਾਂ ਨੇ ਫੋਗਿੰਗ ਮਸ਼ੀਨਾਂ ਭੇਜੀਆਂ ਨੇ ਤਾਂ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ, ਮੱਛਰਾਂ ਤੋਂ ਬਚਾਇਆ ਜਾ ਸਕੇ। ਤਾਂ ਤਸਵੀਰਾਂ ਤੁਹਾਡੇ ਨਾਲ ਇਸ ਮੌਕੇ ਹਲਕਾ ਰਾਜਾ ਸੰਸੀ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹਲਕਾ ਇੰਚਾਰਜ ਸਾਬਕਾ ਵਿਧਾਇਕ ਵੀਰ ਸਿੰਘ ਲੋਪੋਕੇ ਦੇ ਪੁੱਤਰ ਪਿੰਡਾਂ ਦੇ ਵਿੱਚ ਪਹੁੰਚੇ ਤੇ ਉਹਨਾਂ ਦੀ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਇੱਥੇ ਫੋਗਿੰਗ ਕੀਤੀ ਗਈ।
ਫੋਗਿੰਗ ਕਰਵਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਰਾਜਸਥਾਨ ਸਿਰ ਤੇ ਜੋ ਹੜ੍ਹ ਪ੍ਰਭਾਵਿਤ ਹੈ?
ਅੱਜ ਜਿਹੜੇ ਸਾਡੇ ਹਲਕਾ ਰਾਜਾ ਸਾਂਸੀ ਦੇ ਬਹੁਤ ਪਿੰਡ ਜਿਹੜੇ ਹੜ੍ਹ ਨੇ ਗ੍ਰਸਤ ਕੀਤੇ ਸਨ, ਜਿਹਦੇ ਵਿੱਚ ਮਾਣਯੋਗ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਆਪ ਇਹਨਾਂ ਪਿੰਡਾਂ 'ਚ ਆਏ ਸੀ। ਅੱਜ ਮੇਰੇ ਪਿਤਾ ਜੀ ਜਥੇਦਾਰ ਵੀਰ ਸਿੰਘ ਜੀ ਲੋਪੋਕੇ ਸਾਹਿਬ ਦੀ ਰਹਿਨੁਮਾਈ ਹੇਠ ਸਾਡੇ ਪ੍ਰਧਾਨ ਯੂਥ ਦੇ ਸਰਬਜੀਤ ਸਿੰਘ ਝਿੰਜਰ ਸਾਹਿਬ ਵੱਲੋਂ ਔਰ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਜਿਹੜੀਆਂ ਫੋਗਿੰਗ ਮਸ਼ੀਨਾਂ ਭੇਜੀਆਂ ਗਈਆਂ ਸਨ, ਅਸੀਂ ਹਰ ਇੱਕ ਇੱਕ ਪਿੰਡ ਜਾ ਕੇ ਉਹ ਫੋਗਿੰਗ ਮਸ਼ੀਨਾਂ ਦੇ ਨਾਲ ਸੇਵਾ ਕਰ ਰਹੇ ਹਾਂ। ਮੇਰੇ ਨਾਲ ਯੂਥ ਨੌਜਵਾਨ ਵੀਰ ਬਹੁਤ ਸਾਥ ਦੇ ਰਹੇ ਆ, ਪਿੰਡ ਦੇ ਨੌਜਵਾਨ ਸਾਥ ਦੇ ਰਹੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜਿਹਨੇ ਲੋਕਾਂ ਦੀ ਬਾਂਹ ਫੜੀ ਆ। ਭਾਵੇਂ ਕਿ ਜਦੋਂ ਹੜ੍ਹ ਆਏ ਸੀ ਉਦੋਂ ਸੁੱਕੀ ਰਸਦ ਦੀ ਲੋੜ ਸੀ, ਪਾਣੀ ਦੀ ਲੋੜ ਸੀ, ਤਰਪਾਲਾਂ ਦੀ ਲੋੜ ਸੀ ਔਰ ਹਰ ਇੱਕ ਚੀਜ਼ ਇਹਨਾਂ ਨੂੰ ਮੁਹੱਈਆ ਕਰਵਾਈ ਗਈ ਆ, ਬੋਟਸ ਦੀ ਲੋੜ ਸੀ। ਹੁਣ ਜਿਵੇਂ ਹੁਣ ਇੱਥੇ ਬਹੁਤ ਜ਼ਿਆਦਾ ਪਾਣੀ ਨੇ ਜੋ ਖਰਾਬੀ ਕੀਤੀ, ਉਹਦੇ ਨਾਲ ਡਿਜ਼ੀਜ਼ ਆਉਣ ਦੀ ਲੋੜ ਆ, ਮੱਛਰ ਬਹੁਤ ਹੋ ਗਿਆ, ਡਿਜ਼ੀਜ਼ ਬਹੁਤ ਹੋ ਗਿਆ। ਹੁਣ ਸਾਡੀ ਜਿਹੜੀ ਦਸ ਦਿਨ ਹੈ ਇਹ ਸੇਵਾ ਫੋਗਿੰਗ ਤੇ ਲੱਗਣੀ ਹੈ। ਅਸੀਂ ਹਰ ਪਿੰਡ ਪਿੰਡ ਜਾ ਕੇ ਇਹ ਫੋਗਿੰਗ ਕਰਨੀ ਹੈ।
ਤੇ ਕਿੰਨਾ ਕੁ ਫਾਇਦਾ ਹੋਏਗਾ ਬਿਮਾਰੀਆਂ ਦੇ ਬਚਾਅ ਲਈ ਇਹਦਾ ਜੀ?
ਦੇਖੋ, ਇਹ ਤਾਂ ਗੁਰੂ ਸਾਹਿਬ ਦੀ ਕਿਰਪਾ ਹੀ ਹੁੰਦੀ ਹੈ ਜੀ। ਇਨਸਾਨ ਦਾ ਕੰਮ ਆ ਆਪਣਾ ਯਾਦ ਕਰਨਾ, ਪਰਹੇਜ਼ ਕਰਨਾ ਜਾਂ ਉਹਦੀ ਕੰਟਰੋਲ ਕਰਨਾ। ਅਸੀਂ ਜਿਹੜੀ ਇਨਸੈਕਟੀਸਾਈਡ ਨੇ ਦਵਾਈਆਂ ਚੰਗੀਆਂ ਲੈ ਕੇ ਚੰਗਾ ਲੈ ਕੇ ਅਸੀਂ ਸਾਰੇ ਪਿੰਡ ਦੇ ਵਿੱਚ ਜਿੱਥੇ ਡੰਗਰ ਨੇ, ਜਿੱਥੇ ਆਪਾਂ ਰਿਹਾਇਸ਼ੀ ਇਲਾਕਾ, ਉੱਥੇ ਅਸੀਂ ਇਹ ਸਪਰੇਅ ਕਰਾਂਗੇ ਤੇ ਗੁਰੂ ਸਾਹਿਬ ਕਿਰਪਾ ਕਰਨਗੇ, ਕਿਉਂਕਿ ਸਾਡਾ ਇੱਕ ਫਰਜ਼ ਹੈ, ਇੱਕ ਅਖਲਾਕੀ ਫਰਜ਼ ਹੈ, ਇਹ ਫਸਟ ਏਡ ਆ, ਇਹ ਬਹੁਤ ਜ਼ਰੂਰੀ ਆ। ਸੋ ਇਸ ਵਾਸਤੇ ਅਸੀਂ ਵਾਰ-ਵਾਰ, ਮੇਰੇ ਕੋਲ ਕੋਈ ਸ਼ਬਦ ਨਹੀਂ ਜਿੰਨਾ ਸ਼ਬਦਾਂ ਨਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਧੰਨਵਾਦ ਕਰ ਸਕੀਏ। ਅੱਜ ਫਿਰ ਸਾਨੂੰ ਪੁਰਾਣਾ ਅਸੀਂ ਪੜ੍ਹਦੇ ਹੁੰਦੇ ਸੀ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਖਾਲਸਾ ਰਾਜ ਸੀ, ਉਦੋਂ ਕਾਲ ਪਿਆ ਸੀ ਤੇ ਮਹਾਰਾਜਾ ਰਣਜੀਤ ਸਿੰਘ ਆਪ ਚੱਲ ਕੇ ਲੋਕਾਂ ਦੇ ਘਰਾਂ ਦੇ ਵਿੱਚ ਕਣਕ ਤੇ ਆਟਾ ਪਹੁੰਚਾਉਂਦੇ ਸੀ। ਅੱਜ ਮੈਂ ਇਹਦੇ 'ਚ ਕੋਈ ਅਤਕਥਨੀ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਗਰੀਬਾਂ ਦੇ ਮਸੀਹੇ, ਕਿਸਾਨਾਂ ਦੇ ਮਸੀਹੇ ਨੇ, ਹਰ ਵਰਗ ਦੇ ਮਸੀਹੇ ਨੇ, ਉਹ ਆਪ ਚੱਲ ਕੇ ਪਿੰਡਾਂ 'ਚ ਗਏ ਨੇ, ਹਰ ਜ਼ਿਲ੍ਹੇ 'ਚ ਗਏ ਨੇ, ਹਰ ਕੌਂਸਟੀਚੁਐਂਸੀ 'ਚ ਗਏ ਨੇ ਔਰ ਉਹ ਸੇਵਾ ਵੱਧ ਚੜ੍ਹ ਕੇ ਕਰ ਰਹੇ ਆ। ਗੁਰੂ ਸਾਹਿਬ ਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ, ਪੰਜਾਬ ਅਰਦਾਸ ਕਰਦਾ ਕਿ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਪਾਰਟੀ ਦੀ ਸੇਵਾ ਕਰਦੇ ਰਹਿਣ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਪਿੰਡ ਕੋਟਲੀ ਕੋਰਟਾਣਾ ਜੀ ਤੇ ਹਲਕਾ ਰਾਜਾ ਹੈ। ਸਾਡੇ ਪਿੰਡ ਦੇ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਮਾਰ ਵੱਜੀ ਹੈ, ਫਸਲਾਂ ਤਬਾਹ ਹੋ ਗਈਆਂ ਬਹੁਤ ਜ਼ਿਆਦੀਆਂ, ਤੇ ਇੱਥੇ ਮੰਨ ਲਓ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਹੁਤ ਜ਼ਿਆਦਾ ਵੱਡਾ ਤੌਰ ਤੇ ਉਪਰਾਲਾ ਕੀਤਾ ਜੀ। ਪਹਿਲੋਂ ਕੱਚੇ ਰਾਸ਼ਨ ਦਾ, ਬਾਅਦ ਚ ਡੰਗਰਾਂ ਦੇ ਚਾਰੇ ਦਾ, ਤੂੜੀ ਦਾ ਬਹੁਤ ਜ਼ਿਆਦਾ ਵੱਡੇ ਤੌਰ ਤੇ ਉਪਰਾਲਾ ਹੋਇਆ ਜੀ। ਤੇ ਅੱਜ ਜਿੱਦਾਂ ਪਾਣੀ ਕੁਝ ਦਿਨ ਪਹਿਲੋਂ ਲਹਿ ਗਿਆ ਜੀ, ਤੇ ਮੱਛਰ ਤੇ ਹੋਰ ਮੰਨ ਲਓ ਵੀ ਭੜਾਸ ਬਹੁਤ ਜ਼ਿਆਦਾ ਵੱਜ ਰਹੀ ਹੈ ਤੇ ਸਮੈਲ ਬਹੁਤ ਜ਼ਿਆਦਾ ਆ ਰਹੀ ਗੰਦੀ। ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਲੋਪਗਾ ਵੀਰ ਸਿੰਘ ਨੇ, ਇਹਨਾਂ ਨੇ ਮਸ਼ੀਨਾਂ ਘੱਲੀਆਂ ਜੀ ਧੂਏ ਵਾਲੀਆਂ, ਤੇ ਉਹ ਘਰ ਘਰ ਆਣ ਕੇ ਤੇ ਆਪਣੇ ਸਾਡੇ ਦੇ ਆ ਸਪਰੇਆਂ ਕਰਨ ਜੀ।
ਫੋਗਿੰਗ ਕੀਤੀ ਜਾ ਰਹੀ, ਕਿੰਨਾ ਕੁ ਫਾਇਦਾ ਹੋਊਗਾ ਤੁਹਾਨੂੰ?
ਫੋਗਿੰਗ ਦਾ ਫਾਇਦਾ ਤੇ ਉਪਰਾਲਾ ਮਤਲਬ ਕਿ ਫੁੱਲ ਕਰ ਰਿਹਾ, ਵਧੀਆ ਦਵਾਈਆਂ, ਮੱਛਰਾਂ ਦਾ ਕੰਟਰੋਲ ਹੈ ਅੱਗੇ ਨੂੰ, ਤੇ ਬਾਕੀ ਗੁਰੂ ਸਾਹਿਬ ਕਿਰਪਾ ਆਪ ਕਰਨਗੇ, ਹਾਜ਼ਰ ਨਾਜ਼ਰ ਹੋ ਗਏ ਤੇ ਉਪਰਾਲਾ ਤੇ ਪੂਰਾ ਕਰ ਰਿਹਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ।
ਅਗਲੀਆਂ ਤਸਵੀਰਾਂ ਹਲਕਾ ਬਾਬਾ ਬਕਾਲਾ ਸਾਹਿਬ ਤੋਂ ਸਾਹਮਣੇ ਆਈਆਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਪਹੁੰਚ ਕੇ ਫੋਗਿੰਗ ਕੀਤੀ। ਉੱਥੇ ਹੀ ਉਹਨਾਂ ਇਹ ਵੀ ਗੱਲ ਆਖੀ ਕਿ ਇਸ ਇਲਾਕੇ ਦੇ ਵਿੱਚ ਜਿਹੜੇ ਕਿਸਾਨਾਂ ਦੀ ਫਸਲ ਖਰਾਬ ਹੋਈ ਸੀ, ਹੁਣ ਉਹਨਾਂ ਨੂੰ ਅਗਲੀ ਫਸਲ ਦੇ ਲਈ ਬੀਜ ਵੀ ਮੁਹੱਈਆ ਕਰਵਾਇਆ ਜਾਏਗਾ ਤੇ ਨਾਲ-ਨਾਲ ਡੀਜ਼ਲ ਦੀ ਵੀ ਸਹੂਲਤ ਮਿਲੇਗੀ। ਉੱਥੇ ਹੀ ਜਦੋਂ ਆਗੂਆਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜਿੱਥੇ ਕਿ ਲਗਾਤਾਰ ਪੰਜਾਬ ਦੇ ਵਿੱਚ ਭਾਰੀ ਵਰਖਾ ਹੋਈ ਤਾਂ ਕਿਤੇ ਨਾ ਕਿਤੇ ਜਿਹੜਾ ਹੈ ਇਲਾਕੇ ਦੇ ਵਿੱਚ ਹੜ੍ਹਾਂ ਦੀ ਜਿਹੜੀ ਆ ਮਾਰ ਉਹ ਜਿਹੜੀ ਦਿਖਾਈ ਦਿੰਦੀ ਹੁੰਦੀ ਸੀਗੀ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਹੈ ਪੰਜਾਬ ਦੇ ਵਿੱਚ ਭਾਰੀ ਜਿਹੜੀ ਆ ਬਾਰਿਸ਼ ਪਈ। ਜਿਸੇ ਤਰ੍ਹਾਂ ਜੇਕਰ ਗੱਲ ਕਰਦੇ ਆ ਤਾਂ ਬਿਆਸ ਦੇ ਇਲਾਕੇ ਵੀ ਕੁਝ ਜਿਹੜੇ ਸਨ ਉਹ ਵੀ ਹੜ੍ਹ ਪ੍ਰਭਾਵਿਤ ਜਿਹੜੇ ਹੋ ਗਏ ਸਨ, ਤਾਂ ਇਸ ਜਗ੍ਹਾ ਦੇ ਉੱਤੇ ਕਾਫੀ ਜਿਹੜਾ ਪਾਣੀ ਸੀਗਾ, ਤਾਂ ਜਿਹੜੇ ਘਰ ਸੀਗੇ ਉਹ ਵੀ ਜਲਥਲ ਜਿਹੜਾ ਪਾਣੀ ਦੇ ਵਿੱਚ ਹੋ ਰਹੇ ਸੀ। ਤਾਂ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਕਿ ਪਾਣੀ ਜਿਹੜਾ ਕਿਤੇ ਨਾ ਕਿਤੇ ਜਦੋਂ ਖੜ ਜਾਂਦਾ ਤਾਂ ਉਹ ਬਿਮਾਰੀ ਦਾ ਜਿਹੜਾ ਕਿਤੇ ਕਾਰਨ ਵੀ ਬਣਦਾ। ਇਸੇ ਤਰ੍ਹਾਂ ਐਸਜੀਪੀਸੀ ਤਾਂ ਹਲਕਾ ਬਾਬਾ ਬਕਾਲਾ ਸਾਹਿਬ ਦੇ ਜਿਹੜੇ ਜਥੇਦਾਰ ਬਲਜੀਤ ਸਿੰਘ ਜਲਾਲ ਉਸਮਾਨ ਨੇ, ਐਕਸ ਐਮਐਲਏ ਨੇ, ਉਹਨਾਂ ਨੇ ਵੀ ਉਪਰਾਲਾ ਜਿਹੜਾ ਕੀਤਾ। ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਉਹ ਅਗਾਂਹ ਵੱਲ ਆਈ ਹੈ, ਜਿਵੇਂ ਕਿ ਹੋਰ ਵੀ ਸੰਸਥਾਵਾਂ ਜਿਹੜੀਆਂ ਅੱਗੇ ਅੱਗੇ ਵਧਦੀਆਂ ਜਿਹੜੀਆਂ ਨਜ਼ਰ ਆਈਆਂ, ਜਿੱਥੇ ਕਿ ਹੋਰ ਵੀ ਸੰਸਥਾਵਾਂ ਵੱਲੋਂ ਜਿਹੜੀਆਂ ਸੇਵਾ ਕੀਤੀ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਜਿਹੜਾ ਐਸਜੀਪੀਸੀ ਦੇ ਜਿਹੜੇ ਇੱਥੇ ਨੁਮਾਇੰਦੇ ਨੇ, ਜਿਹੜੇ ਸੇਵਾਦਾਰ ਨੇ, ਉਹ ਸਾਡੇ ਵਿੱਚ ਮੌਜੂਦ ਨੇ। ਤਾਂ ਸਾਡੇ ਵਿੱਚ ਹੋਰ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨਵ ਜਿੰਦਰ ਜੀ ਜਿਹੜੇ ਨੇ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਅੱਜ ਤੁਸੀਂ ਇੱਥੇ ਪਹੁੰਚੋ ਬਿਆਸ ਦੇ ਵਿੱਚ, ਬੜਾ ਸ਼ਲਾਘਾਯੋਗ ਕੰਮ ਹੁੰਦਾ ਹੈ ਕਿ ਹਰ ਕੋਈ ਜਿਹੜਾ ਆਪੋ ਆਪਣੀ ਸੇਵਾ ਜਿਹੜੀ ਕਰਦਾ ਹੈ, ਜਿਵੇਂ ਕਿ ਕੋਈ ਰਾਸ਼ਨ ਲੈ ਕੇ ਪਹੁੰਚਾ, ਕੋਈ ਪਸ਼ੂਆਂ ਦੇ ਚਾਰੇ ਵਾਸਤੇ ਪਹੁੰਚਾ, ਜਿਹੜੀ ਕਿ ਇੱਕ ਬਿਮਾਰੀ ਫੈਲਣ ਦਾ ਜਿਹੜਾ ਕਾਰਨ ਹੁੰਦਾ, ਜਿਵੇਂ ਕਿ ਹੁਣ ਜਿਹੜਾ ਸਮਾਂ ਜਿਹੜਾ ਚੱਲ ਰਿਹਾ ਡੇਂਗੂ ਦਾ ਜਿਹੜਾ ਚੱਲ ਰਿਹਾ, ਤਾਂ ਉਸ ਦੇ ਵਿੱਚ ਜਿਹੜਾ ਸਪਰੇਅ ਕਰਨੀ ਵੀ ਬੜੀ ਲਾਜ਼ਮੀ ਹੈ, ਕਿਉਂਕਿ ਜੇਕਰ ਅਜਿਹੀਆਂ ਚੀਜ਼ਾਂ ਦੇ ਛੋਟੇ ਛੋਟੇ ਧਿਆਨ ਰੱਖੇ ਜਾਣ ਤੇ ਆਮ ਜਿਹੜੀ ਮਨੁੱਖਤਾ ਹੈ, ਜਿਹੜੇ ਗਰੀਬ ਕਾਰਨ, ਜਿਹੜੇ ਗਰੀਬ ਤਬਕਾ, ਜਿਵੇਂ ਕਿ ਤੁਸੀਂ ਹੁਣੇ ਦੇਖ ਰਹੇ ਸਲੰਪ ਏਰੀਆ ਸਾਰਾ ਇੱਧਰ ਜਿਹੜਾ ਸਲਮ ਏਰੀਆ ਦੇਖ ਰਹੇ ਸੀਗੇ ਕਿ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਬਿਮਾਰੀ ਦੇ ਜਿਹੜੇ ਸ਼ਿਕਾਰ ਹੋਣ ਦੇ ਨੇ, ਤਾਂ ਉਹਨਾਂ ਨੂੰ ਸ਼ਿਕਾਰ ਹੋਣ ਤੋਂ ਬਚਾਉਣ ਵਾਸਤੇ ਜਿਹੜੀ ਸਪਰੇਅ ਤੁਸੀਂ ਕਰ ਰਹੇ ਹੋ, ਬੜਾ ਵੱਡਾ ਉਪਰਾਲਾ ਜਿਹੜਾ।
ਵੇਖੋ ਜੀ, ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦਿਸ਼ਾ ਨਿਰਦੇਸ਼ ਯੂਥ ਅਕਾਲੀ ਦਲ ਦੀ ਡਿਊਟੀ ਲੱਗੀ ਆ। ਸਾਡੇ ਯੂਥ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਟੋਟਲ ਮਤਲਬ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਜਿੱਥੇ ਵੀ ਮਤਲਬ ਪਾਣੀ ਆਇਆ, ਜਿੱਥੇ ਵੀ ਮਤਲਬ ਹੜ੍ਹ ਜਿੱਥੇ ਆਇਆ, ਉੱਥੇ ਹਰ ਪਿੰਡ 'ਚ ਮਤਲਬ ਸਪਰੇਅ ਕੀਤੀ ਜਾ ਰਹੀ ਆ। ਇਸ ਦੇ ਮੱਦੇਨਜ਼ਰ ਅੱਜ ਬਾਬਾ ਕਾਲਾ ਸਾਹਿਬ ਦੇ ਪਿੰਡ ਦਾਲਮ ਤੇ ਦੋਲੋ ਦੋਲੋ ਨੰਗਲ ਦੇ ਵਿੱਚ ਸਪਰੇਅ ਕੀਤੀ ਜਾ ਰਹੀ ਹੈ, ਜਿਸ ਜਿੱਥੇ ਸਾਵਣ ਸਿੰਘ ਨਗਰ ਆ, ਉਹਦੇ ਨਾਲ ਸਰਦਾਰ ਬਲਜੀਤ ਸਿੰਘ ਜਲਾਲ ਉਸਮਾ ਸਾਹਿਬ, ਉਹਨਾਂ ਦੀ ਅਗਵਾਈ ਹੇਠ ਨਾਲ ਮਤਲਬ ਇੱਥੋਂ ਦੀ ਮੌਕੇ ਦੀ ਪੰਚਾਇਤ ਨਾਲ ਯੂਥ ਅਕਾਲੀ ਦਲ ਦੇ ਮੈਂਬਰਾਂ ਨੇ ਮਤਲਬ ਪਿੰਡ 'ਚ ਗਲੀ ਗਲੀ ਜਾ ਕੇ ਮਤਲਬ ਫੋਗ ਮਸ਼ੀਨਾਂ ਨਾਲ ਮਤਲਬ ਸਪਰੇਅ ਕੀਤੀ ਆ।
ਕਿੰਨੇ ਕੁ ਇਲਾਕਿਆਂ ਦੇ ਵਿੱਚ ਜਿਹੜਾ ਤੁਸੀਂ ਬਾਬਾ ਕਾਲੇ ਦੇ ਦੌਰੇ?
ਬਾਬਾ ਕਾਲੇ ਤਾਂ ਅੱਠਾਂ ਦਸਾਂ ਪਿੰਡਾਂ ਦਾ ਕੀਤਾ ਜੀ। ਹੁਣ ਵੇਖੋ ਜੀ, ਇੱਥੇ ਆਪਣਾ ਪਿੰਡ ਆ ਦੋਲੋ ਨੰਗਲ, ਸਾਵਣ ਨਗਰ, ਹੁਣ ਇੱਥੇ ਮਤਲਬ ਪਹਿਲਾਂ ਉਸ ਤੋਂ ਪਹਿਲਾਂ ਦੂਜੇ ਪਿੰਡਾਂ ਦਾ ਕੀਤਾ ਸੀ। ਇਹ ਪਾਰਟੀ ਪ੍ਰਧਾਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਯੂਥ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਝਿੰਜਰ ਸਿੰਘ ਤੇ ਆਪਣੇ ਜਲਾਲ ਉਸਮਾ ਸਾਹਿਬ, ਸਾਰੇ ਇਹਨਾਂ ਦੀ ਰਹਿਨੁਮਾਈ ਹੇਠ ਮਤਲਬ ਸਾਰੇ ਪਿੰਡ ਕੱਢੇ ਜਾਣ ਡੇ ਆ। ਇਹ ਤੇ ਮਤਲਬ ਜਿੱਥੇ ਜਿੱਥੇ ਹੜ੍ਹ ਆਏ ਆ, ਮਤਲਬ ਟੋਟਲ ਸਾਰੇ ਹਲਕਿਆਂ 'ਚ ਗਏ ਆ ਤੇ ਪਾਰਟੀ ਸਾਰੇ ਟੋਟਲ ਪੰਜਾਬ ਦੇ ਜ਼ਿਲ੍ਹਿਆਂ ਵਿੱਚ ਅੱਜ ਮਤਲਬ ਫੋਗ ਮਸ਼ੀਨਾਂ ਰਾਹੀਂ ਕਰ ਰਹੇ ਆ।
ਅੱਛਾ, ਇੱਕ ਨਿਸ਼ਚੈ ਜਿਹੜਾ ਹਲਕਾ ਨਹੀਂ ਕੀਤਾ, ਸਾਰੇ ਹਲਕਿਆਂ ਦੇ ਵਿੱਚ?
ਟੋਟਲ ਸਾਰੇ ਪੰਜਾਬ ਦੇ ਹਲਕਿਆਂ ਦੇ ਵਿੱਚ ਜਿੱਥੇ ਜਿੱਥੇ ਮਤਲਬ ਹੜ੍ਹ ਆਏ ਆ ਉੱਥੇ।
ਹੁਣ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਪਠਾਨਕੋਟ ਤੋਂ, ਜਿੱਥੇ ਜਸਪ੍ਰੀਤ ਸਿੰਘ ਰਾਣਾ ਹਲਕਾ ਭੋਆ ਦੀ ਅਗਵਾਈ ਦੇ ਵਿੱਚ ਵੱਖੋ ਵੱਖ ਪਿੰਡਾਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਪਹੁੰਚ ਕੇ ਫੌਗਿੰਗ ਕੀਤੀ। ਉੱਥੇ ਹੀ ਇਸ ਦੌਰਾਨ ਜਦੋਂ ਆਗੂਆਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕੀ ਕਹਿਣਾ ਸੀ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਪਿਛਲੇ ਦਿਨਾਂ ਵਿੱਚ ਪੰਜ ਸੌ ਟਰੱਕ ਚਾਰੇ ਦਾ ਆਇਆ ਸੀ। ਇਸੇ ਅਗਲੀ ਘੜੀ ਦੇ ਵਿੱਚ ਜਿਹੜੀਆਂ ਫੋਕਿੰਗ ਮਸ਼ੀਨਾਂ, ਪੰਜ ਸੌ ਫੋਕਿੰਗ ਮਸ਼ੀਨਾਂ ਪੂਰੇ ਪੰਜਾਬ ਦੇ ਜਿੱਥੇ ਇਹ ਫਲੱਡ ਦੇ ਨਾਲ ਰਿਲੇਟਡ ਪਿੰਡ ਨੇ, ਉੱਥੇ ਜਿਹੜੀਆਂ ਭੇਜੀਆਂ ਗਈਆਂ ਸਨ। ਇਸੇ ਤਹਿਤ ਸਾਡੇ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਤਕਰੀਬਨ ਤੇਤੀ ਮਸ਼ੀਨਾਂ ਜਿਹੜੀਆਂ ਉਹ ਆਈਆਂ ਨੇ। ਪਿਛਲੇ ਦੋਵਾਂ ਦਿਨਾਂ ਪਹਿਲਾਂ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੀ ਤਾਸ਼ ਮਾਖਣਪੁਰ ਇਹਨਾਂ ਪਿੰਡਾਂ 'ਚ ਹੋ ਕੇ ਗਏ ਸੀ। ਅੱਜ ਅਸੀਂ ਬਾਰਡਰ ਦੇ ਨਾਲ ਲੱਗਦੇ ਜਿਸ ਪਿੰਡ 'ਚ ਹੈ, ਇਹ ਪਿੰਡ ਦਾ ਨਾਮ ਹੈਗਾ ਆ ਅਖਵਾੜਾ ਬਰਮਾਲ ਤੇ ਛੋਟਾ ਅਖਵਾੜਾ। ਇਸੇ ਤਹਿਤ ਕਿਉਂਕਿ ਇਹ ਜਿਹੜੇ ਇਹਨਾਂ ਦੀਆਂ ਹਜ਼ਾਰਾਂ ਮੁਸ਼ਕਲਾਤਾਂ ਹੁਣ ਸ਼ੁਰੂ ਹੋਈਆਂ ਨੇ, ਕਿਉਂਕਿ ਹੜ੍ਹਾਂ ਦੇ ਸਥਿਤੀ ਤੋਂ ਬਾਅਦ ਜਿਹੜਾ ਆ ਇੱਥੇ ਲਾਰ ਪੈਦਾ ਹੋਣ ਕਰਕੇ ਮੱਛਰ ਹੋਰ ਕੁਦਰਤੀ ਜੀਵ ਜਿਹੜੇ ਨੇ ਉਹਨਾਂ ਦੇ ਜਿਹੜੀ ਆ ਉਹ ਮਤਲਬ ਇਹ ਬਨਸਪਤੀ ਜਿਹੜੀ ਆ ਸਟਾਰਟ ਹੋ ਗਈ ਹੁਣ। ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਇਹ ਵੱਡਾ ਟੀਚਾ ਆ। ਅੱਜ ਯੂਥ ਅਕਾਲੀ ਦਲ ਦੀ ਜਿੰਨੀ ਵੀ ਟੀਮ ਹੈ, ਚਾਹੇ ਅੱਜ ਇੱਥੇ ਆ ਚਾਹੇ ਸੁਜਾਨਪੁਰ ਹਲਕੇ ਵਿੱਚ ਹੈ, ਇਹ ਥਾਂ ਥਾਂ ਸਾਰੇ ਨੌਜਵਾਨ ਜਿਹੜੀ ਇਹ ਪਿੰਡ ਵਾਲੀ ਜਿਹੜੀ ਸਪਰੇਅ ਕਰਦੇ ਆ। ਅੱਜ ਇਸੇ ਪਿੰਡ ਦੇ ਵਿੱਚ ਵੀ ਜਿਹੜੀਆਂ ਹੁਣ ਦੋ ਮਸ਼ੀਨਾਂ ਜਿਹੜੀ ਸਪਰੇਅ ਕਰਨੀਆਂ, ਫਿਰ ਅਗਲਾ ਪਿੰਡ ਚਲੇ ਜਾਣਗੀਆਂ। ਦੋ ਤਿੰਨ ਪਿੰਡ ਜਿਹੜੇ ਰੋਜ਼ਾਨਾ ਜਿਹੜੀ ਇੱਥੋਂ ਦੇ ਲੋਕਲ ਯੂਥ ਅਕਾਲੀ ਦਲ ਦੀਆਂ ਟੀਮਾਂ ਆ, ਤੇ ਦਾਸ ਵੱਲੋਂ ਜਿਹੜੀ ਇਹ ਸਾਰੀ ਸੇਵਾ ਜਿਹੜੀ ਆ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ।
ਇਹ ਸਾਡੇ ਪਿੰਡ ਆਪਣੇ ਫੋਗਿੰਗ ਮਸ਼ੀਨਾਂ ਲੈ ਕੇ ਮੱਛਰ ਮਾਰਨਾ ਜਾਂ ਹੋਰ ਵੀ ਜਿਹੜਾ ਕੋਈ ਲਾਰਵਾ ਪੈਦਾ ਹੋਇਆ ਉਹਨੂੰ ਮਾਰਨ ਵਾਸਤੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਜਸਪ੍ਰੀਤ ਰਾਣਾ ਜੋ ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਦੀ ਡਿਊਟੀ ਲਾਈ ਹੈ। ਇਹ ਆਪਣੇ ਯੂਥ ਦੇ ਨਾਲ ਲੈ ਕੇ ਆਏ ਨੇ, ਸਾਰੇ ਮੁੰਡੇ ਬਹੁਤ ਮਿਹਨਤ ਕਰ ਰਹੇ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਇਹ ਕਿੱਦਾਂ ਦਾ ਉਪਰਾਲਾ ਹੈ ਇਹਨਾਂ ਵੱਲੋਂ?
ਬਹੁਤ ਵਧੀਆ ਉਪਰਾਲਾ ਜੀ, ਬਹੁਤ ਵਧੀਆ ਉਪਰਾਲਾ ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਬਹੁਤ ਵਧੀਆ ਉਪਰਾਲਾ।
ਤੇ ਕਿੰਨੇ ਕੁ ਪਿੰਡਾਂ ਦੇ ਵਿੱਚ ਜਿਹੜੀ ਇਹ ਫੋਗਿੰਗ ਮਸ਼ੀਨ ਜਿਹੜੀ ਯੂਜ਼ ਕੀਤੀ ਜਾ ਰਹੀ ਹੈ?
ਕਿਉਂ?
ਦੇਖੋ ਜੀ, ਅੱਜ ਤਿੰਨ ਪਿੰਡ ਨੇ, ਦੋ ਅਖਵਾੜਾ ਔਰ ਬਰਮਾਲ ਜੱਟਾਂ, ਤਿੰਨਾਂ ਪਿੰਡਾਂ ਦੇ ਵਿੱਚ ਅੱਜ ਸਪਰੇਅ ਕਰਨੀ।
ਇੱਕ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਪੁੱਜੇ ਤੁਹਾਡੇ ਕੋਲ?
ਬਹੁਤ ਬਹੁਤ ਵਾਰ ਜੀ, ਸੁਖਬੀਰ ਸਿੰਘ ਬਾਦਲ ਆਪ ਵੀ ਖੁਦ ਆਏ ਨੇ ਔਰ ਚਾਰਾ ਭੇਜਿਆ ਉਹਨਾਂ ਨੇ, ਚੋਖਰ ਭੇਜੀ ਆ, ਬਹੁਤ ਉਪਰਾਲਾ ਕੀਤਾ ਉਹਨਾਂ ਨੇ।
ਅਜਿਹੀਆਂ ਹੀ ਤਸਵੀਰਾਂ ਹਲਕੇ ਭੁਲੱਥ ਤੋਂ ਸਾਹਮਣੇ ਆਈਆਂ ਨੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਪਹੁੰਚ ਕੇ ਫੋਗਿੰਗ ਕੀਤੀ ਤੇ ਨਾਲ-ਨਾਲ ਕਿਸਾਨਾਂ ਨੂੰ ਵੀ ਹੌਸਲਾ ਦਿਵਾਇਆ ਕਿ ਜੇਕਰ ਕਿਸੇ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਤਾਂ ਤੁਹਾਡੇ ਤੱਕ ਉਹ ਚੀਜ਼ ਮੁਹੱਈਆ ਕਰਵਾਈ ਜਾਏਗੀ। ਉੱਥੇ ਹੀ ਜਦੋਂ ਆਗੂਆਂ ਨਾਲ ਗੱਲਬਾਤ ਕੀਤੀ, ਉਹਨਾਂ ਕੀ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਹਾਂ।
ਦੇਖੋ, ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੇ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਪੂਰੇ ਪੰਜਾਬ ਦੇ ਵਿੱਚ ਜਿੰਨਾ ਵੀ ਹੜ੍ਹ ਪ੍ਰਭਾਵਿਤ ਏਰੀਆ ਉੱਥੇ ਸਾਰੇ ਫੋਗਿੰਗ ਮਸ਼ੀਨ ਚੱਲਦੀ ਪਈ ਆ ਸਾਡੀਆਂ ਸਾਰੀਆਂ। ਸਾਡੀ ਯੂਥ ਅਕਾਲੀ ਦਲ ਦੀ ਪੂਰੇ ਪੰਜਾਬ ਦੇ ਵਿੱਚ ਟੀਮਾਂ ਸਾਡੀਆਂ ਖਿਲਰੀਆਂ ਹੋਈਆਂ, ਹਲਕਾ ਵਾਈਜ਼ ਅਸੀਂ ਕੰਮ ਸਾਰੇ ਕਰਦੇ ਪਏ ਹਾਂ। ਤੇ ਅੱਜ ਹਲਕਾ ਭੁਲੱਥ ਦੀ ਵਾਰੀ ਅਸੀਂ ਢਿਲਵਾਂ ਕਸਬੇ ਤੋਂ ਸ਼ੁਰੂ ਕੀਤਾ ਹੋਇਆ ਵਾ। ਲਗਭਗ ਦੋ ਤੋਂ ਤਿੰਨ ਦਿਨ ਢਿਲਵਾਂ ਕਸਬਾ ਕਾਫੀ ਵੱਡਾ ਇਹਦੇ ਵਿੱਚ ਲੱਗ ਜਾਣੇ ਆ, ਤੇ ਇੱਥੋਂ ਢਿਲਵਾਂ ਤੋਂ ਅਸੀਂ ਐ ਨੂੰ ਬੇਗੋਵਾਲ ਵਾਲੀ ਸਾਈਡ ਨੂੰ ਚੱਲੀ ਜਾਣਾ ਵਾ। ਜਿੱਦਾਂ ਜਿੱਦਾਂ ਪਿੰਡ ਆਈ ਜਾਣੇ ਆ ਉਦਾਂ ਉਦਾਂ ਅਸੀਂ ਇਹ ਕੰਮ ਕਰੀ ਜਾਣਾ ਵਾ।
ਤੇ ਜਿਹੜੇ ਜਿਸ ਤਰੀਕੇ ਨਾਲ ਫਸਲਾਂ ਹੁਣ ਖਰਾਬ ਹੋ ਚੁੱਕੀਆਂ ਤੇ ਨਾਲੇ ਬੀਜ ਵਗੈਰਾ ਜਿਹੜਾ ਪਾਰਟੀ ਵੱਲੋਂ ਜਿਹੜਾ ਦੇਣ ਦੇ ਹੁਕਮ ਕੀਤੇ ਗਏ।
ਬਿਲਕੁਲ, ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ ਜੀ। ਦੇਖੋ, ਸਾਡੇ ਪ੍ਰਧਾਨ ਜੀ ਦਾ ਸਾਨੂੰ ਇਹੋ ਹੀ ਦਿਸ਼ਾ ਨਿਰਦੇਸ਼ ਆ ਵੀ ਜਿਹੜੇ ਲੋੜਵੰਦ ਬੰਦੇ ਹੈ ਉਹਨਾਂ ਦੀਆਂ ਕਮੇਟੀਆਂ ਬਣਾਈਆਂ ਜਾਣ ਹਰ ਬੰਨ੍ਹ ਦੇ ਉੱਤੇ। ਜਿੱਦਾਂ ਸਾਡੇ ਮੰਡ ਖੇਤਰ ਆ, ਮੈਂ ਸਾਰੇ ਪਿੰਡਾਂ ਆਪਣਿਆਂ ਦੇ ਵਿੱਚ ਇਹ ਗੱਲ ਕਹਿਤੀ ਹੋਈ ਆ, ਕਮੇਟੀਆਂ ਬਣਨ ਉਪਰੰਤ ਉਹ ਜੋ ਵੀ ਰਿਕੁਆਇਰਮੈਂਟ ਦੱਸਣਗੇ, ਚਾਹੇ ਉਹ ਡੀਜ਼ਲ ਦੀ ਹੋਵੇ, ਚਾਹੇ ਉਹ ਕਣਕ ਦੇ ਬੀਜ ਦੀ ਹੋਵੇ, ਉਹ ਪਾਰਟੀ ਲੈਵਲ ਤੇ ਅਸੀਂ ਇਹਨਾਂ ਨੂੰ ਮੁਹੱਈਆ ਕਰਾ ਕੇ ਦਿਆਂਗੇ। ਪ੍ਰਧਾਨ ਜੀ ਦਾ ਸਖਤ ਹੁਕਮ ਆ ਵੀ ਕੋਈ ਵੀ ਬੰਦਾ ਕਣਕ ਬੀਜਣ ਤੋਂ ਇਹੋ ਜਿਹਾ ਨਾ ਰਹਿ ਜਾਵੇ ਵੀ ਮੇਰੇ ਕੋਲ ਬੀਜ ਦਾ ਕਰਕੇ ਜਾਂ ਮੈਂ ਕੋਈ ਪੈਸਿਆਂ ਦੀ ਮਾਰ ਹੇਠਾਂ ਆਉਣ ਕਰਕੇ ਤੇ ਚਾਹੇ ਉਹ ਕਿਸੇ ਵੀ ਕਾਰਨ ਕਰਕੇ ਕੋਈ ਟਰੈਕਟਰ ਦੀ ਲੋੜ ਹੋਵੇ, ਡੀਜ਼ਲ ਦੀ ਲੋੜ ਹੋਵੇ, ਬੀਜ ਦੀ ਹੋਵੇ, ਉਹ ਸ਼੍ਰੋਮਣੀ ਅਕਾਲੀ ਦਲ ਹਰ ਹਾਲ ਮੁਹੱਈਆ ਕਰਾਵੇਗਾ।
ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਕੋਈ ਪਾਰਟੀਆਂ ਜਿਹੜੀਆਂ ਹੈਗੀਆਂ, ਆਪਣੀ ਪਾਰਟੀ ਦੇ ਬੰਦਿਆਂ ਨੂੰ ਹੀ ਜਿਹੜੀ ਸਹੂਲਤ ਦਿੰਦੇ ਆ।
ਦੇਖੋ ਜੀ, ਤੁਸੀਂ ਅੰਦਰ ਸ਼ਾਇਦ ਤੁਸੀਂ ਲੇਟ ਆਏ, ਅੰਦਰ ਸਾਡੀ ਗੱਲ ਚੱਲਦੇ ਇਹੋ ਗੱਲ ਪਹਿਲਾਂ ਸਕੱਤਰ ਜਨਰਲ ਸਰਦਾਰ ਤੇਜਿੰਦਰ ਸਿੰਘ ਨਿੱਝਰ, ਜਿਨ੍ਹਾਂ ਦੀ ਅੱਜ ਡਿਊਟੀ ਲੱਗੀ, ਉਹ ਆ ਕੇ ਕਰਦੇ ਪਏ, ਉਹਨਾਂ ਨੇ ਇਹੋ ਗੱਲ ਕੀਤੀ, ਅਸੀਂ ਇੱਥੇ ਕਣਕ ਕੱਲੀ ਅਕਾਲੀ ਦਲ ਦੀ ਬਿਜਾਉਣ ਨਹੀਂ ਆਉਣਾ ਵੀ ਅਕਾਲੀ ਦਲ ਦੀ ਕਣਕ ਉੱਗੀ ਹੋਵੇ ਕਾਂਗਰਸ ਵਾਲੇ ਦਾ ਆਪ ਵਾਲਿਆਂ ਦੀ ਕਣਕ ਨਾ ਉੱਗੇ।
ਅਸੀਂ ਇੱਥੇ ਲੋੜਵੰਦਾਂ ਵਾਸਤੇ ਆਏ ਹਾਂ ਤੇ ਲੋੜਵੰਦਾਂ ਦੇ ਵਾਸਤੇ ਕੋਈ ਪਾਰਟੀ ਨਹੀਂ। ਪ੍ਰਧਾਨ ਸਾਹਿਬ ਨੇ ਇੱਕੋ ਹੁਕਮ ਚੰਡੀਗੜ੍ਹੋਂ ਜਾਰੀ ਕੀਤੇ ਆ ਵੀ ਜੇ ਸੇਵਾ ਕਰਨੀ ਤੇ ਭਾਈ ਕਨ੍ਹਈਆ ਜੀ ਬਣ ਕੇ ਸਾਰਿਆਂ ਨੇ ਕਰਨੀ ਆ। ਉਹਦੇ ਵਿੱਚ ਚਾਹੇ ਕੋਈ ਅਕਾਲੀ ਦਲ ਦਾ ਹੋਵੇ, ਚਾਹੇ ਕੋਈ ਕਾਂਗਰਸ ਦਾ ਹੋਵੇ, ਚਾਹੇ ਕੋਈ ਆਪ ਦਾ ਹੋਵੇ, ਹੋਵੇ ਲੋੜਵੰਦ ਤੇ ਕਮੇਟੀ ਉਹਦਾ ਨਾਂ ਸਾਨੂੰ ਰਿਕਮੈਂਡ ਕਰਦੇ, ਜਿੰਨਾ ਬੀਜ ਹੋਵੇ, ਜਿੰਨਾ ਡੀਜ਼ਲ ਹੋਵੇ, ਸ਼੍ਰੋਮਣੀ ਅਕਾਲੀ ਦਲ ਮੁਹੱਈਆ ਕਰਾਵੇਗੀ।
ਦੇਖੋ, ਸੇਵਾ ਦਾ ਤਾਂ ਕੋਈ ਟਾਈਮ ਹੀ ਨਹੀਂ ਇਸੇ ਤੇ ਜਿੱਦਣ ਤੱਕ ਇਹ ਖਤਮ ਨਹੀਂ ਹੁੰਦਾ, ਉਸ ਪੜਾਅ ਦੇ ਮੁਤਾਬਕ ਚੱਲੇ ਚੱਲਾਂਗੇ ਆਪਾਂ ਅਗਾਂਹ ਨੂੰ। ਇੱਥੇ ਜਿਹੜੀ ਅਸੀਂ ਆ ਡਿਊਟੀ ਆ, ਉਹ ਆਪਣੇ ਕੁਲਦੀਪ ਸਿੰਘ ਹੁਣਾਂ ਦੀ ਲਾਈ ਆ। ਇਹ ਯੂਥ ਵੱਲੋਂ ਇੱਥੇ ਸੇਵਾ ਕਰਨਗੇ ਬਈ ਜਿੱਦਾਂ ਜਿੱਦਾਂ ਪਿੱਛੋਂ ਵੀ ਆਪਾਂ ਸਾਰਾ ਏਰੀਆ ਵੀ ਲਾ ਸੁਲਤਾਨਪੁਰ ਜਿੱਥੇ ਤੱਕ ਅਗਾਂਹ ਕਿਉਂਕਿ ਸ਼ਾਹਕੋਟ ਸ਼ੁਰੂ ਹੋ ਜਾਣਾ, ਹਰੇਕ ਥਾਵਾਂ ਤੇ ਵੱਖਰੀਆਂ ਵੱਖਰੀਆਂ ਟੀਮਾਂ ਆਪਣੀਆਂ ਕੰਮ ਕਰ ਰਹੀਆਂ ਤੇ ਸਾਰਾ ਕਲੀਅਰ ਕਰਕੇ ਆਪਾਂ ਜਾਵਾਂਗੇ। ਦੇਖੋ, ਅੱਜ ਇਹ ਢਿਲਵਾਂ ਜਿਹੜਾ ਕਸਬਾ ਆ ਬਹੁਤ ਵੱਡਾ ਆ, ਇੱਥੇ ਕਰੀਬ ਸਾਨੂੰ ਲੱਗਦਾ ਵੀ ਦੋ ਦਿਨ ਇੱਥੇ ਲੱਗ ਜਾਣੇ ਹਾਲੇ।
ਢਿਲਵਾਂ ਸ਼ਹਿਰ।
ਅੱਜ ਇੱਥੇ ਸ਼ੁਰੂਆਤ ਕਰ ਦਿੱਤੀ ਆ, ਦੋ ਦਿਨ ਤੋਂ ਬਾਅਦ ਅਗਲੇ ਪੜਾਅ ਤੇ ਚੱਲਾਂਗੇ।
ਹੁਣ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹਲਕਾ ਫਿਲੌਰ ਤੋਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਐਮਐਲਏ ਬਲਦੇਵ ਸਿੰਘ ਖਹਿਰਾ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਪਿੰਡ ਮੌ ਸਾਹਿਬ ਤੋਂ ਫੋਗਿੰਗ ਕਰਵਾਉਣ ਦੀ ਮੁਹਿੰਮ ਦੀ ਸ਼ੁਰੂਆਤ ਕੀਤੀ। ਉੱਥੇ ਹੀ ਬਲਦੇਵ ਸਿੰਘ ਖਹਿਰਾ ਨੇ ਕਿਹਾ ਕਿ ਜਿੱਥੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਖੁਦ ਇਲਾਕਿਆਂ ਦੇ ਵਿੱਚ ਜਾ ਕੇ ਲੋਕਾਂ ਦੀ ਸਹਾਇਤਾ ਕੀਤੀ ਗਈ, ਉਹਨਾਂ ਨੂੰ ਪੈਸੇ ਅਤੇ ਜ਼ਰੂਰਤ ਦੀਆਂ ਚੀਜ਼ਾਂ ਮੁਹੱਈਆ ਕਰਵਾਈਆਂ ਗਈਆਂ, ਉੱਥੇ ਹੀ ਹੁਣ ਉਹਨਾਂ ਕਿਹਾ ਕਿ ਸਾਡੀ ਵੀ ਡਿਊਟੀ ਲਗਾਈ ਗਈ ਹੈ ਕਿ ਲੋਕਾਂ ਤੱਕ ਹਰ ਇੱਕ ਜ਼ਰੂਰਤ ਦੀ ਚੀਜ਼ ਪਹੁੰਚਾਈ ਜਾਵੇ ਤੇ ਨਾਲ-ਨਾਲ ਬਿਮਾਰੀਆਂ ਤੋਂ ਰੋਕਥਾਮ ਦੇ ਲਈ ਫੋਗਿੰਗ ਕੀਤੀ ਜਾਵੇ। ਉੱਥੇ ਹੀ ਜਦੋਂ ਆਗੂਆਂ ਨਾਲ ਗੱਲਬਾਤ ਕੀਤੀ, ਉਹਨਾਂ ਕੀ ਕੁਝ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜੀ ਸਰ, ਅੱਜ ਮੌ ਸਾਹਿਬ ਦੇ ਪਿੰਡ ਦੇ ਵਿੱਚ ਤੁਹਾਡੇ ਵੱਲੋਂ ਫੋਗਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ, ਕਿਹੜੇ ਕਿਹੜੇ ਪਿੰਡਾਂ 'ਚ ਇਹ ਹੋਰ ਕੀਤੀ ਜਾਵੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜਿਹੜਾ ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਤਕਰੀਬਨ ਅੱਧੇ ਤੋਂ ਜ਼ਿਆਦਾ ਜਿਹੜੇ ਜ਼ਿਲ੍ਹੇ ਆ ਉਸ ਮਾਰ ਦੇ ਹੇਠ ਜਿਹੜੇ ਆਏ ਆ, ਜਿਹਦੇ ਵਿੱਚ ਬਹੁਤ ਸਾਰਾ ਨੁਕਸਾਨ ਹੋਇਆ, ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਹੋਇਆ, ਘਰਾਂ ਦਾ ਵੀ ਨੁਕਸਾਨ ਜਿਹੜਾ ਹੋਇਆ। ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲੇ ਦਿਨ ਤੋਂ ਹੀ ਪੂਰੀ ਕੋਰ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਬੰਨਾਂ ਦੇ ਉੱਤੇ ਜਾ ਕੇ ਵੀ, ਪਿੰਡਾਂ ਦੇ ਵਿੱਚ ਜਾ ਕੇ ਵੀ, ਜਿੱਥੇ ਮਾਲੀ ਸਹਾਇਤਾ ਔਰ ਡੀਜ਼ਲ ਦੀ ਸੇਵਾ ਨਿਭਾਈ ਗਈ, ਉਦੋਂ ਬਾਅਦ ਵਿੱਚ ਜਿਹੜੀ ਲੱਖਾਂ ਟਨ ਜਿਹੜਾ ਚਾਰੇ ਦੀ ਸੇਵਾ ਨਿਭਾਈ ਗਈ। ਤੇ ਹੁਣ ਕਿਉਂਕਿ ਜਦੋਂ ਨੁਕਸਾਨ ਹੁੰਦਾ ਹੈ ਪਾਣੀ ਤੋਂ ਬਾਅਦ, ਫਿਰ ਬਿਮਾਰੀ ਫੈਲਣ ਦਾ ਬਹੁਤ ਜ਼ਿਆਦਾ ਖਤਰਾ ਜਿਹੜਾ ਉਹ ਸਾਹਮਣੇ ਆਉਂਦਾ ਹੈ। ਉਹਦੇ ਲਈ ਹੁਣ ਜਿਹੜਾ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਜਿੱਥੇ ਪੂਰੇ ਪੰਜਾਬ ਦੇ ਵਿੱਚ ਮੱਛਰ ਮੱਖੀ ਤੋਂ ਬਚਣ ਦੇ ਲਈ ਪੂਰੇ ਫੋਗਿੰਗ ਤੇ ਸਪਰੇਅ ਸਿਸਟਮ ਜਿਹੜੀ ਹੋ ਰਹੀ ਹੈ, ਉਸੇ ਲੜੀ ਦੇ ਤਹਿਤ ਵਿਧਾਨ ਸਭਾ ਹਲਕਾ ਫਿਲੌਰ ਦੇ ਵੀ ਵਿੱਚ ਜਿਹੜਾ ਪਹਿਲਾਂ ਅੱਜ ਅਸੀਂ ਪਵਿੱਤਰ ਸਥਾਨ ਮੌਤ ਸਾਹਿਬ ਦੀ ਧਰਤੀ ਤੋਂ ਜਿਹੜਾ ਇਹ ਇੱਥੋਂ ਆਰੰਭਤਾ ਜਿਹੜੀ ਹੈ ਸੇਵਾ ਦੀ ਕੀਤੀ ਹੈ, ਜਿਹੜੀ ਵੱਖ-ਵੱਖ ਪਿੰਡਾਂ ਦੇ ਵਿੱਚ ਹਰ ਰੋਜ਼ ਕੀਤੀ ਜਾਊਗੀ। ਪਹਿਲਾਂ ਦਰਿਆ ਦੇ ਨਾਲ ਲੱਗਦੇ ਏਰੀਆ ਜਿਹੜੇ ਨੇ ਉੱਥੇ, ਤੇ ਉਸ ਤੋਂ ਬਾਅਦ ਬਾਕੀ ਸਾਰੇ ਪਿੰਡਾਂ ਦੇ ਵਿੱਚ ਹਰ ਰੋਜ਼ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਦੇ ਆਗੂ ਸਾਹਿਬਾਨਾਂ ਵੱਲੋਂ ਜਿਹੜੀ ਇਹ ਸਪਰੇਅ ਦੀ ਸੇਵਾ ਹੈ, ਇਹ ਕੀਤੀ ਜਾਊਗੀ। ਸੋ ਅੱਜ ਤੋਂ ਆਰੰਭ ਸ਼ੁਰੂਆਤ ਕੀਤੀ ਹੈ, ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਅਸੀਂ ਸਾਰੇ ਪਿੰਡਾਂ ਨੂੰ ਕਵਰ ਕਰਾਂਗੇ।
ਹੁਣ ਜੋ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਸਾਹਮਣੇ ਆਈਆਂ ਨੇ ਹਲਕਾ ਜੀਰਾ ਦੇ ਮਖੂ ਦੇ ਪਿੰਡਾਂ ਤੋਂ। ਦੱਸ ਦਈਏ ਕਿ ਇੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਅਤੇ ਆਗੂਆਂ ਦੇ ਵੱਲੋਂ ਪਹੁੰਚ ਕੇ ਜਿੱਥੇ ਫੌਗਿੰਗ ਕਰਵਾਈ ਗਈ, ਉੱਥੇ ਹੀ ਕਿਸਾਨਾਂ ਦੀਆਂ ਵੀ ਮੁਸ਼ਕਲਾਂ ਨੂੰ ਸੁਣਿਆ ਗਿਆ ਤੇ ਉਹਨਾਂ ਨੂੰ ਹਰ ਇੱਕ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ। ਆਗੂਆਂ ਨੇ ਕਿਹਾ ਕਿ ਇਹਨਾਂ ਕਿਸਾਨਾਂ ਤੱਕ ਜਿੱਥੇ ਬੀਜ ਅਤੇ ਖਾਦ ਮੁਹੱਈਆ ਕਰਵਾਈ ਜਾਏਗੀ, ਉੱਥੇ ਹੀ ਇਹਨਾਂ ਨੂੰ ਜੇਕਰ ਡੀਜ਼ਲ ਦੀ ਜ਼ਰੂਰਤ ਪੈਂਦੀ ਆ ਤਾਂ ਉਹ ਵੀ ਮੁਹੱਈਆ ਕਰਵਾਇਆ ਜਾਏਗਾ। ਤਾਂ ਇਹ ਤਸਵੀਰਾਂ ਪੰਜਾਬ ਦੇ ਵੱਖੋ-ਵੱਖ ਹਲਕਿਆਂ ਤੋਂ ਸਾਹਮਣੇ ਆਈਆਂ ਨੇ, ਜਿੱਥੇ ਹੜ੍ਹਾਂ ਦੀ ਮਾਰ ਸੀ, ਜਿੱਥੇ ਲੋਕ ਪਾਣੀ ਦੀ ਮਾਰ ਦੇ ਹੇਠ ਆਏ ਨੇ। ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਪਾਰਟੀ ਵਰਕਰਾਂ ਅਤੇ ਆਗੂਆਂ ਦੇ ਵੱਲੋਂ ਲੋਕਾਂ ਤੱਕ ਪਹੁੰਚ ਕੇ ਹਰ ਇੱਕ ਸਹਾਇਤਾ ਉਹਨਾਂ ਤੱਕ ਪਹੁੰਚਾਈ ਜਾ ਰਹੀ ਹੈ ਤੇ ਨਾਲ-ਨਾਲ ਬਿਮਾਰੀਆਂ ਤੋਂ ਬਚਾਅ ਦੇ ਲਈ ਫੌਗਿੰਗ ਮਸ਼ੀਨਾਂ ਦੀ ਵੀ ਲਗਾਤਾਰ ਵਰਤੋਂ ਕੀਤੀ ਜਾ ਰਹੀ ਹੈ। ਤਾਂ ਜਿੱਥੇ ਪੰਜਾਬ ਦੇ ਵਿੱਚ ਮੁਸੀਬਤ ਪਈ ਸੀ, ਤਾਂ ਹੁਣ ਇੰਜ ਲੱਗ ਰਿਹਾ ਕਿ ਸ਼ਾਇਦ ਇਹ ਮੁਸੀਬਤ ਇਹਨਾਂ ਪੰਜਾਬੀਆਂ ਦੇ ਹੌਸਲਿਆਂ ਅੱਗੇ ਛੋਟੀ ਹੈ, ਕਿਉਂਕਿ ਜਿਸ ਤਰੀਕੇ ਇਸ ਮੁਸੀਬਤ ਦੇ ਵਿੱਚੋਂ ਪੰਜਾਬ ਬਾਹਰ ਨਿਕਲ ਰਿਹਾ, ਉਹ ਵੀ ਕਾਬਲੇ ਤਾਰੀਫ ਹੈ ਕਿ ਪੰਜਾਬ ਇਸ ਮੁਸੀਬਤ ਨੂੰ ਵੀ ਹੱਸ ਕੇ ਝੱਲਦਾ ਹੋਇਆ ਨਜ਼ਰ ਆ ਰਿਹਾ।
ਤੇ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਟੀਮ, ਸਾਡੇ ਹਲਕੇ ਤੋਂ ਇੰਚਾਰਜ ਸਰਦਾਰ ਹਰਪ੍ਰੀਤ ਸਿੰਘ ਹੀਰੋ ਸਾਹਿਬ, ਉਹਨਾਂ ਦੇ ਨਾਲ ਚਿੱਤਬੀਰ ਸਿੰਘ ਜੀ ਯੂਥ ਵਿੰਗ ਦੇ ਜ਼ਿਲ੍ਹਾ ਪ੍ਰਧਾਨ। ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿੱਥੇ ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਫਸਲਾਂ ਦਾ ਨੁਕਸਾਨ ਹੋਇਆ ਹੈ, ਘਰਾਂ ਦਾ ਨੁਕਸਾਨ ਹੋਇਆ ਹੈ, ਜਿੱਥੇ ਖੇਤੀਬਾੜੀ ਦੇ ਹਰ ਕਿੱਤੇ ਦੇ ਵਿੱਚ ਨੁਕਸਾਨ ਹੋਇਆ ਹੈ, ਉੱਥੇ ਸਾਨੂੰ ਅੱਜ ਜਦੋਂ ਪਾਣੀ ਲੱਥਾ ਹੈ ਤੇ ਮੱਛਰ ਬਹੁਤ ਜ਼ਿਆਦਾ ਸਤਾਉਂਦਾ ਸੀ। ਇਹ ਮੱਛਰ ਦੇ ਜਿਹੜੇ ਕੱਟਣ ਦੇ ਨਾਲ ਸਾਨੂੰ ਬਹੁਤ ਜ਼ਿਆਦੀਆਂ ਬਿਮਾਰੀਆਂ ਲੱਗਦੀਆਂ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਜੋ ਪੰਜਾਬ ਦੇ ਨਾਲ ਜੋ ਹੜ੍ਹਾਂ ਦੇ ਮਾਰ ਥੱਲੇ ਆਏ ਸੀ, ਉਹਨਾਂ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਜਿਸ ਚੀਜ਼ ਦੀ ਲੋੜ ਹੋਈ ਉਹ ਚੀਜ਼ ਹੀ ਤੁਹਾਨੂੰ ਮੁਹੱਈਆ ਕਰਾਈ ਜਾਊਗੀ। ਇਸੇ ਨੂੰ ਵੇਖਦਿਆਂ ਹੋਇਆਂ ਮੱਛਰ ਨੂੰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ ਸਾਡੇ ਕੋਲੇ ਆ ਜਿਹੜੀਆਂ ਫੋਗ ਮਸ਼ੀਨਾਂ ਜਿਹੜੀਆਂ ਭੇਜੀਆਂ ਨੇ। ਅਸੀਂ ਬਹੁਤ ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਕਿ ਕਿਉਂਕਿ ਉਹ ਜਿਹੜੀ ਗੱਲ ਕਰਦੇ ਉਹ ਪੂਰੀ ਕਰਦੇ ਆ ਔਰ ਕਰਕੇ ਵਿਖਾਉਂਦੇ। ਇਸੇ ਤਰ੍ਹਾਂ ਹੀ ਅੱਜ ਸਾਡੇ ਕੋਲੇ ਜਿਹੜੀਆਂ ਇਹ ਮਸ਼ੀਨਾਂ ਲੈ ਕੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜੀ ਜਿਹੜੇ ਆ ਪੂਰੇ ਯੂਥ ਨੂੰ ਲੈ ਕੇ ਸਾਡੇ ਪਿੰਡ ਦੇ ਵਿੱਚ ਮੱਛਰ ਦੀ ਦਵਾਈ ਛਿੜਕਣ ਵਾਸਤੇ ਆਏ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦਾ ਧੰਨਵਾਦ ਕਰਦੇ ਹਾਂ, ਜ਼ਿਲ੍ਹੇ ਦੇ ਪ੍ਰਧਾਨ ਦਾ, ਔਰ ਅਸੀਂ ਸਰਦਾਰ ਹਰਪ੍ਰੀਤ ਸਿੰਘ ਹੀਰੋ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਸਾਡੇ ਪਿੰਡ ਦੇ ਵਿੱਚ ਇਹ ਜਿਹੜਾ ਆ ਕਾਰਜ ਕਰਨ ਲੱਗੇ ਆ। ਅਸੀਂ ਇਸ ਤੇ ਬਹੁਤ ਖੁਸ਼ ਹਾਂ ਜੀ।